ਬੜੀ ਮੰਦਭਾਗੀ ਗੱਲ ਹੈਗੀ ਆ ਕਿ ਇੱਕ ਬੀਬੀ ਜਲੰਧਰ ਦੇ ਵਿੱਚ ਮਾਂ ਕਾਲੀ ਜੀ ਦੇ ਮੰਦਰ ਦੇ ਮੂਰਤੀ ਦੇ ਸਾਹਮਣੇ, ਸਰੂਪ ਦੇ ਸਾਹਮਣੇ ਜੁੱਤੀਆਂ ਪਾ ਕੇ ਅਭੱਦਾ ਡਾਂਸ ਕਰ ਰਹੀ ਆ, ਅਭੱਦੇ ਗਾਣੇ ਲਾਏ ਨੇ। ਬੜੀ ਮੰਦਭਾਗੀ ਗੱਲ ਹੈਗੀ ਆ, ਇਹਦੀ ਅਸੀਂ ਘੋਰ ਨਿੰਦਿਆ ਕਰਦੇ ਹਾਂ ਕਿ ਅੱਜ ਕੱਲ੍ਹ ਇੱਕ ਟ੍ਰੈਂਡ ਚੱਲਿਆ ਹੈ ਰੀਲਾਂ ਦਾ। ਇਹ ਆਪਣੀਆਂ ਰੀਲਾਂ ਬਣਾਉਣ ਦੀ ਖਾਤਰ ਇਹ ਨਹੀਂ ਵੇਖਦੇ ਕਿ ਅਸੀਂ ਕਿਸ ਜਗ੍ਹਾ 'ਤੇ ਖਲੋਤੇ ਹਾਂ।
ਦੇਖਿਆ ਪਿੱਛੇ ਮੰਦਰ ਵਿੱਚ ਪੰਡਤ ਜੀ ਪਿੱਛੇ ਹੱਸ ਰਹੇ ਨੇ ਉਸ।
ਜਿਹੜੀ ਸਭ ਤੋਂ ਜ਼ਿਆਦਾ ਦੋਸ਼ੀ ਉੱਥੋਂ ਮੰਦਰ ਦੀ ਮੈਨੇਜਮੈਂਟ ਹੈਗੀ ਆ। ਪੁਜਾਰੀ 'ਤੇ ਵੀ ਕਾਰਵਾਈ ਬਣਦੀ ਆ। ਪੁਜਾਰੀ ਦੀ ਮਿਲੀ ਭੁਗਤੀ ਨਾਲ ਇਹ ਬੇਅਦਬੀ ਹੋਈ ਆ, ਮੈਨੇਜਮੈਂਟ ਦੀ ਮਿਲੀ ਭੁਗਤੀ ਨਾਲ ਇਹ ਬੇਅਦਬੀ ਹੋਈ ਆ। ਪੁਜਾਰੀ ਨੂੰ ਇਸ ਚੀਜ਼ ਦਾ ਕੋਈ ਇਲਮ ਹੀ ਨਹੀਂ ਹੈਗਾ ਕਿ ਮੰਦਰ ਦੇ ਵਿੱਚ ਬੇਅਦਬੀ ਹੋ ਰਹੀ ਆ, ਤੇ ਉਹ ਪੁਜਾਰੀ ਕਾਹਦਾ ਆ?
ਮੈਂ ਤੇ ਸਾਰੇ ਹਿੰਦੂ ਸਮਾਜ ਨੂੰ ਕਹਾਂਗਾ ਇਹ ਇੱਕ ਇਕੱਠੇ ਹੋ ਕੇ ਜਿਹੜੇ ਇਹੋ ਜਿਹੇ ਗੰਦ ਪਾ ਰਹੇ ਨੇ, ਮੈਂ ਤੇ ਇਹੋ ਹੀ ਕਹਾਂਗਾ ਜੇ ਕਿ ਇਹ ਗੰਦ ਪਾ ਰਹੇ ਨੇ, ਜਿਹੜੇ ਇਹੋ ਜਿਹੇ ਗੰਦ ਪਾ ਰਹੇ ਨੇ, ਇਹਨਾਂ ਤੇ ਨਕੇਲ ਕੱਸੀ ਜਾਵੇ ਤੇ ਜਲਦੀ ਤੋਂ ਜਲਦੀ ਨਮੋ ਨਮੋ ਮੋਰਚਾ ਵੀ ਇਹਦੇ ਤੇ ਪਰਚਾ ਕਰਾਏਗਾ।
ਕਿਉਂਕਿ ਇੱਕ ਪੰਡਤ ਦੇ ਸਾਹਮਣੇ ਉਹ ਵੀਡੀਓ ਬਣਾ ਰਹੀ ਹੈ, ਪੰਡਤ ਨੂੰ ਪਤਾ ਨਹੀਂ ਲੱਗਾ ਜਾਂ ਪੰਡ ਮੰਦਰਾਂ ਦੇ ਵਿੱਚ ਕੈਮਰੇ ਲੱਗੇ ਆ, ਕੈਮਰੇ ਲੱਗੇ ਆ, ਉਹਨਾਂ ਨੂੰ ਮੈਨੇਜਮੈਂਟ ਦੀ ਵੀ ਇੱਥੋਂ ਤੱਕ ਕੀ ਗਲਤੀ ਮੰਨ ਸਕਦੇ ਹਾਂ ਆਪਾਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ R P D twenty four channel ਦੇ ਨਾਲ। ਸੋਸ਼ਲ ਮੀਡੀਆ ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਆ, ਜਿਸ ਵਿੱਚ ਇੱਕ ਔਰਤ ਵੱਲੋਂ ਮਾਤਾ ਕਾਲੀ ਦੇ ਮੰਦਰ ਦੇ ਵਿੱਚ ਮਾਤਾ ਦੇ ਸਾਹਮਣੇ ਗੰਦੇ ਅਸ਼ਲੀਲ ਗਾਣਿਆਂ ਉੱਤੇ ਨੱਚਿਆ ਜਾ ਰਿਹਾ, ਠੁਮਕੇ ਲਾਏ ਜਾ ਰਹੇ ਨੇ ਅਤੇ ਇਸ ਵੀਡੀਓ ਦਾ ਕਾਫੀ ਜਿਹੜਾ ਵਿਰੋਧ ਹੋ ਰਿਹਾ ਵਾ। ਹਿੰਦੂ ਸਮਾਜ ਵਿੱਚ ਜਦੋਂ ਦਾ ਵੀਡੀਓ ਵਾਇਰਲ ਆ, ਉਦੋਂ ਤੱਕ ਉਹਨਾਂ ਦੇ ਵੱਡੀ ਜਿਹੜੀ ਹੈ ਕਾਰਵਾਈ ਦੀ ਮੰਗ ਕੀਤੀ ਆ। ਵੱਖ-ਵੱਖ ਹਿੰਦੂ ਸਮਾਜ ਦੇ ਆਗੂ ਜਿਹੜੇ ਨੇ ਥਾਣਿਆਂ ਵਿੱਚ ਜਾ ਕੇ ਦਰਖਾਸਤਾਂ ਵੀ ਦੇ ਰਹੇ ਨੇ ਅਤੇ ਇਸ ਬੀਬੀ ਦੇ ਖਿਲਾਫ ਬਣਦੀ ਕਾਰਵਾਈ ਦੀ ਮੰਗ ਵੀ ਕਰ ਰਹੇ ਨੇ। ਇਸ ਤਮਾਮ ਮੁੱਦੇ ਦੀ ਗੱਲਬਾਤ ਕਰਾਂਗੇ, ਸਾਡੇ ਨਾਲ ਜਗਤ ਗੁਰੂ ਅਸ਼ਲੀਲ ਮਹਾਰਾਜ ਸਾਡੇ ਨਾਲ ਨੇ। ਅਸ਼ਲੀਲ ਮਹਾਰਾਜ ਜੀ, ਵੀਡੀਓ ਜੋ ਦੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਆ, ਇਸ ਵੀਡੀਓ ਵੇਖ ਕੇ ਕਿੰਨਾ ਕੁ ਮਨ ਉਦਾਸ ਹੋਇਆ, ਕਿੰਨਾ ਕੁ ਦੁੱਖ ਲੱਗਾ ਵੀ ਆ ਸਾਡੀਆਂ ਧਾਰਮਿਕ ਭਾਵਨਾ ਕਿੰਨੇ ਕੁ ਠੇਸ ਪਹੁੰਚੀਆਂ ਨੇ, ਇਸ ਤੁਹਾਡਾ ਇਹਦੇ ਬਾਰੇ ਕੀ ਕਹਿਣਾ?
ਜੈ ਸ਼੍ਰੀ ਰਾਮ। ਹਰਜੀਤ ਜੀ, ਜਦੋਂ ਦੀ ਇਹ ਸੋਸ਼ਲ ਮੀਡੀਆ 'ਤੇ ਅਸੀਂ ਵੀਡੀਓ ਵੇਖੀ ਹੈ, ਸਾਡਾ ਮਨ ਝੰਜੋੜਿਆ ਗਿਆ ਹੈ ਕਿ ਸਾਡੇ ਸਨਾਤਨ ਦੇ ਵਿੱਚ ਕੀ ਹੋ ਰਿਹਾ ਹੈ, ਇਹ ਲੋਕ ਕੀ ਕਰ ਰਹੇ ਨੇ। ਬੜੀ ਮੰਦਭਾਗੀ ਗੱਲ ਹੈਗੀ ਆ ਕਿ ਇੱਕ ਬੀਬੀ ਜਲੰਧਰ ਦੇ ਵਿੱਚ ਮਾਂ ਕਾਲੀ ਜੀ ਦੇ ਮੰਦਰ ਦੇ ਮੂਰਤੀ ਦੇ ਸਾਹਮਣੇ, ਸਰੂਪ ਦੇ ਸਾਹਮਣੇ ਜੁੱਤੀਆਂ ਪਾ ਕੇ ਅਭੱਦਾ ਡਾਂਸ ਕਰ ਰਹੀ ਆ, ਅਭੱਦੇ ਗਾਣੇ ਲਾਏ ਨੇ। ਬੜੀ ਮੰਦਭਾਗੀ ਗੱਲ ਹੈਗੀ ਆ। ਇਹਦੀ ਅਸੀਂ ਘੋਰ ਨਿੰਦਿਆ ਕਰਦੇ ਹਾਂ ਕਿ ਸਾਡਾ ਸਨਾਤਨ ਕਿੱਧਰ ਜਾ ਰਿਹਾ ਆ, ਅਸੀਂ ਕਿੱਧਰ ਜਾ ਰਹੇ ਹਾਂ। ਇਹੋ ਹੀ ਬੀਬੀਆਂ ਨੇ, ਵੇਖੋ ਜੀ, ਇਹ ਬੀਬੀ ਦੀ ਉਮਰ ਮੇਰੇ ਹਿਸਾਬ ਨਾਲ ਪੰਤਾਲੀ ਤੋਂ ਪੰਜਾਹ ਸਾਲ ਹੈਗੀ ਆ। ਤੂੰ ਆਪਣੇ ਬੱਚਿਆਂ ਨੂੰ ਸਮਝਾਉਣਾ ਹੈ ਕਿ ਤੂੰ ਕੀ ਕਰਦੀ ਪਈ ਆ। ਇਹ ਇੱਕ ਆਪਣੀ ਪਬਲਿਕ ਸਿਟੀ ਵਾਸਤੇ ਕਰ ਰਹੀ ਆ। ਇਹ ਸ਼ਰਾਰਤੀ ਅਨਸਰ ਹੁੰਦੇ ਨੇ। ਇਹ ਕਿਹਦੀ ਸ਼ਹਿ 'ਤੇ ਹੋ ਰਿਹਾ ਆ, ਕੌਣ ਇਹਦੇ ਮਗਰ ਹੈਗਾ ਆ? ਇਹ ਪ੍ਰਸ਼ਾਸਨ ਨੂੰ ਚਾਹੀਦਾ ਆ ਕਿ ਇਹਦੀ ਕਾਰਵਾਈ ਕਰਨ, ਇਹਦੀ ਡੂੰਘਾਈ ਨਾਲ ਜਾਂਚ ਕਰਨ, ਇਹਦੇ ਪਿੱਛੇ ਕੌਣ ਹੈਗਾ ਆ। ਇਹ ਸਭ ਪਬਲਿਕ ਸਿਟੀ ਵਾਸਤੇ, ਮੇਰੇ ਹਿਸਾਬ ਨਾਲ ਤੇ ਪਬਲਿਕ ਸਿਟੀ ਵਾਸਤੇ ਕਰ ਰਹੇ ਆ ਕਿ ਅੱਜ ਕੱਲ੍ਹ ਇੱਕ ਟ੍ਰੈਂਡ ਚੱਲਿਆ ਹੈ ਰੀਲਾਂ ਦਾ। ਇਹ ਆਪਣੀਆਂ ਰੀਲਾਂ ਬਣਾਉਣ ਦੀ ਖਾਤਰ ਇਹ ਨਹੀਂ ਵੇਖਦੇ ਕਿ ਅਸੀਂ ਕਿਸ ਜਗ੍ਹਾ 'ਤੇ ਖਲੋਤੇ ਆ, ਸਾਡੀ ਆਸਥਾ ਦਾ ਕੇਂਦਰ ਆ, ਅਸੀਂ ਉਸ ਮਾਂ ਦੇ ਅਗਾੜੀ ਸਿਰ ਝੁਕਾਉਂਦੇ ਹਾਂ ਅਤੇ ਤੁਸੀਂ ਜੁੱਤੀਆਂ ਪਾ ਕੇ ਉੱਥੇ ਡਾਂਸ ਕਰ ਰਹੇ ਜੇ। ਬੜੀ ਮੰਦਭਾਗੀ ਗੱਲ ਆ।
ਪਰ ਕੀ ਲੱਗਦਾ ਨਹੀਂ ਗੁਰੂ ਜੀ, ਵੱਡੀ ਕਾਰਵਾਈ ਤੇ ਸਭ ਤੋਂ ਪਹਿਲਾਂ ਮੰਦਰ ਪ੍ਰਸ਼ਾਸਨ ਦੇ ਖਿਲਾਫ ਹੋਣੀ ਚਾਹੀਦੀ ਆ, ਕਿਉਂਕਿ ਜਿਨ੍ਹਾਂ ਨੇ ਇਸ ਨੂੰ ਆਗਿਆ ਦਿੱਤੀ ਆ, ਅਸੀਂ ਦੇਖਿਆ ਪਿੱਛੇ ਮੰਦਰ ਵਿੱਚ ਪੰਡਤ ਜੀ ਪਿੱਛੇ ਹੱਸ ਰਹੇ ਨੇ ਉਸ ਨੂੰ ਲੈ ਕੇ। ਕੀ ਲੱਗਦਾ ਨਹੀਂ ਜਦੋਂ ਦੀ ਵੀਡੀਓ ਵਾਇਰਲ ਹੋਈ ਆ, ਇਸ ਨੂੰ ਲੈ ਕੇ ਸਭ ਤੋਂ ਵੱਡੇ ਜਿਹੜੇ ਦੋਸ਼ੀ ਨੇ ਪ੍ਰਬੰਧਕ ਕਮੇਟੀ ਵੀ ਉੱਥੋਂ ਦੀ ਹੈਗੀ ਆ?
ਬਿਲਕੁਲ ਜੀ, ਜਿਹੜੀ ਸਭ ਤੋਂ ਜ਼ਿਆਦਾ ਦੋਸ਼ੀ ਉੱਥੋਂ ਮੰਦਰ ਦੀ ਮੈਨੇਜਮੈਂਟ ਹੈਗੀ ਆ। ਉਹ ਜਿਹੜੇ ਮਗਰ ਪੁਜਾਰੀ ਜੀ ਬੈਠੇ ਨੇ, ਉਹ ਸਭ ਤੋਂ ਵੱਡੇ ਦੋਸ਼ੀ ਨੇ। ਉਹਨਾਂ ਨੂੰ ਨਹੀਂ ਪਤਾ ਕਿ ਸਾਡੇ ਮੰਦਰਾਂ ਦੇ ਵਿੱਚ ਜੁੱਤੀਆਂ ਨਹੀਂ ਜਾਂਦੀਆਂ ਅਤੇ ਅਸੀਂ ਜੁੱਤੀਆਂ ਪਾ ਕੇ ਮੰਦਰ ਦੇ ਵਿੱਚ ਉਹ ਬੀਬੀ ਡਾਂਸ ਕਰਦੀ ਪਈ ਆ। ਉਹ ਪੁਜਾਰੀ ਕਿੱਥੇ ਸੀ? ਪੁਜਾਰੀ ਦੀਆਂ ਅੱਖਾਂ ਬੰਦ ਸੀ? ਪੁਜਾਰੀ ਨੇ ਕਿਉਂ ਨਹੀਂ ਰੋਕਿਆ? ਇਸ ਕਰਕੇ ਪੁਜਾਰੀ 'ਤੇ ਵੀ ਕਾਰਵਾਈ ਬਣਦੀ ਆ। ਪੁਜਾਰੀ ਦੀ ਮਿਲੀ ਭੁਗਤੀ ਨਾਲ ਇਹ ਬੇਅਦਬੀ ਹੋਈ ਆ, ਮੈਨੇਜਮੈਂਟ ਦੀ ਮਿਲੀ ਭੁਗਤੀ ਨਾਲ ਇਹ ਬੇਅਦਬੀ ਹੋਈ ਆ। ਇਸ ਕਰਕੇ ਜਿੱਥੋਂ ਤੱਕ ਬੀਬੀ ਦੋਸ਼ੀ ਹੈਗੀ ਆ, ਨਾਲ ਮੈਨੇਜਮੈਂਟ ਵੀ ਹੈਗੀ ਆ, ਕਮੇਟੀ ਵੀ ਦੋਸ਼ੀ ਆ ਅਤੇ ਉੱਥੋਂ ਦਾ ਪੁਜਾਰੀ ਵੀ ਦੋਸ਼ੀ ਆ। ਤੁਸੀਂ ਵੀਡੀਓ ਦੇ ਵਿੱਚ ਵੇਖਣ ਡੇ ਸੀ, ਵੇਖੋ ਜੀ, ਪੁਜਾਰੀ ਮਗਰ ਹੱਸਣ ਡਿਆ ਆ। ਪੁਜਾਰੀ ਨੂੰ ਇਸ ਚੀਜ਼ ਦਾ ਕੋਈ ਇਲਮ ਹੀ ਨਹੀਂ ਹੈਗਾ ਕਿ ਮੰਦਰ ਦੇ ਵਿੱਚ ਬੇਅਦਬੀ ਹੋ ਰਹੀ ਆ, ਅਤੇ ਉਹ ਪੁਜਾਰੀ ਕਾਹਦਾ ਆ?
ਪਰ ਕੀ ਲੱਗਦਾ ਨਹੀਂ ਗੁਰੂ ਜੀ, ਅਸੀਂ ਦੇਖਿਆ ਵੀ ਇਹ ਇੱਕ ਵੀਡੀਓ ਪਹਿਲੀ ਨਹੀਂ ਹੈਗੀ, ਪਹਿਲੀ ਵੀ ਇਸ ਤਰ੍ਹਾਂ ਦੀਆਂ ਬੜੀਆਂ ਵੀਡੀਓ ਮੰਦਰ 'ਚ ਵਾਇਰਲ ਹੁੰਦੀਆਂ ਨੇ, ਕੋਈ ਬੀਬੀਆਂ ਨੱਚਦੀਆਂ ਨੇ, ਕੋਈ ਰੀਲਾਂ ਬਣਾਉਂਦੀਆਂ ਨੇ। ਕੀ ਲੱਗਦਾ ਨਹੀਂ ਹੈ ਵੀ ਸਾਡਾ ਸਮਾਜ ਕਿਹੜੇ ਪਾਸੇ ਤੁਰ ਪਿਆ ਵਾ? ਕੀ ਲੱਗਦਾ ਨਹੀਂ ਕਿਤੇ ਘੋਰ ਕਲਯੁੱਗ ਆ ਗਿਆ ਵਾ? ਅਸੀਂ ਦੇਖਿਆ ਲੋਕ ਭਗਵਾਨ ਦੇ ਮੰਦਰਾਂ ਤੱਕ ਨਹੀਂ ਛੱਡਦੇ, ਜਿੱਥੇ ਲੋਕਾਂ ਨੂੰ ਆਤਮਿਕ ਸ਼ਾਂਤੀ ਮਿਲਦੀ ਆ, ਜਿੱਥੇ ਲੋਕ ਆ ਕੇ ਆਪਣੀਆਂ ਰੂਹਾਂ ਨੂੰ ਆਤਮਿਕ ਸ਼ਾਂਤੀ ਲੈਂਦੇ ਨੇ, ਪਰ ਉੱਥੇ ਹੀ ਆ ਕੇ ਲੋਕ ਗੰਦੇ ਗਾਣੇ, ਅਸ਼ਲੀਲ ਗਾਣੀਆਂ, ਉਹ ਵੀ ਬੀਬੀਆਂ ਸਿਆਣੀ ਸਿਆਣੀ ਉਮਰ ਦੀਆਂ ਨੱਚਦੀਆਂ ਆ ਕੇ।
ਵੇਖੋ ਹਰਜੀਤ ਜੀ, ਜਦੋਂ ਆਪਾਂ ਪਰਮਾਤਮਾ ਦੇ ਘਰ ਜਾਂਦੇ ਹਾਂ, ਆਪਣੇ ਮਨ ਦੀ ਸ਼ਾਂਤੀ ਵਾਸਤੇ ਜਾਂਦੇ ਹਾਂ ਕਿ ਆਪਾਂ ਉਹ ਝੋਲੀ ਅੱਡ ਕੇ ਉਸ ਪਰਮਾਤਮਾ ਕੋਲ ਮੰਗਦੇ ਹਾਂ ਕਿ ਪਰਮਾਤਮਾ ਸਾਡੇ 'ਤੇ ਮਿਹਰ ਭਰਿਆ ਹੱਥ ਰੱਖੀ। ਜਦੋਂ ਇਹੋ ਜਿਹੀਆਂ ਬੀਬੀਆਂ ਜਾ ਕੇ ਡਾਂਸ ਕਰਨਗੀਆਂ, ਕੋਈ ਇਹ ਡਾਂਸ ਕੋਈ ਮ ਇਹਨਾਂ ਦਾ ਮੰਚ ਥੋੜ੍ਹਾ ਹੈਗਾ ਆ, ਉਹ ਇੱਕ ਸਾਡਾ ਆਸਥਾ ਦਾ ਕੇਂਦਰ ਹੈਗਾ ਆ। ਉੱਥੇ ਜਾ ਕੇ ਡਾਂਸ ਕਰਨਾ, ਫਿਰ ਵੇਖੋ ਜੀ, ਉਸ ਤੋਂ ਵੱਡਾ ਘੋਰ ਇਹਨਾਂ ਨੇ ਕੰਮ ਕੀਤਾ, ਜਿਹੜੀ ਜੁੱਤੀ ਪਾ ਕੇ ਮੰਦਰ ਦੇ ਅਗਾੜੀ ਡਾਂਸ ਕਰਦੀ ਪਈ ਆ। ਇਹ ਬੜੀ ਮੰਦਭਾਗੀ ਗੱਲ ਹੈਗੀ ਆ। ਇੱਕ ਸਾਡਾ ਆਸਥਾ ਦਾ ਕੇਂਦਰ ਆ, ਇਹਨਾਂ ਵਾਸਤੇ ਕੋਈ ਆਸਥਾ ਦਾ ਕੇਂਦਰ ਨਹੀਂ ਹੈਗਾ ਜਿਹੜੀ ਇਹ ਬੀਬੀ ਹੈਗੀ ਆ। ਵੇਖੋ ਜੀ, ਇਹ ਚਾਲੀ ਪੰਤਾਲੀ ਸਾਲ ਦੀ ਹੈਗੀ ਆ। ਜੇ ਤੇ ਕੋਈ ਛੋਟਾ ਬੱਚਾ ਹੋਵੇ ਤੇ ਕਿਹਾ ਜਾਵੇ ਕਿ ਬੱਚੇ ਨੂੰ ਅਕਲ ਨਹੀਂ ਹੈਗੀ, ਤੈਨੂੰ ਅਕਲ ਹੁੰਦਿਆਂ ਸੁੰਦਿਆਂ ਵੀ ਤੂੰ ਇਹ ਕੰਮ ਕੀਤਾ ਆ, ਬੜੀ ਮੰਦਭਾਗੀ ਗੱਲ ਹੈਗੀ ਆ ਕਿ ਤੁਸੀਂ ਆਪਣੇ ਬੱਚਿਆਂ ਨੂੰ ਸਮਝਾਉਣਾ ਆ ਕਿ ਸਾਡਾ ਆਸਥਾ ਦਾ ਕੇਂਦਰ ਆ, ਅਸੀਂ ਇਸ ਮੰਦਰ ਦੇ ਵਿੱਚ ਜਾ ਕੇ ਉਸ ਪਰਮਾਤਮਾ ਦੀ ਭਗਤੀ ਕਰਨੀ ਆ, ਆਪਣੇ ਮਨ ਨੂੰ ਸ਼ਾਂਤ ਕਰਨਾ ਆ। ਤੇ ਜੇ ਆਪਾਂ ਉੱਥੇ ਜਾ ਕੇ ਇਹੋ ਕੁਝ ਹੀ ਕਰਾਂਗੇ ਕਿ ਡਾਂਸ ਕਰਾਂਗੇ, ਤੇ ਅਸੀਂ ਤੇ ਮੰਦਰਾਂ ਨੂੰ ਕਲੱਬ ਬਣਾਤਾ ਆ, ਅਸੀਂ ਡਾਂਸ ਬਾਰ ਬਣਾਤਾ ਆ। ਇਸ ਕਰਕੇ ਬੜੀ ਇਹਨੇ ਮਾੜੀ ਮੰਦਭਾਗੀ ਗੱਲ ਹੈ। ਸਾਡਾ ਹਿਰਦੇ ਝੰਜੋੜਿਆ ਪਿਆ ਆ ਇਸ ਬੀਬੀ ਦੇ ਖਿਲਾਫ ਔਰ ਮੈਨੇਜਮੈਂਟ ਦੇ ਖਿਲਾਫ ਤੇ ਪੁਜਾਰੀ ਦੇ ਖਿਲਾਫ ਅਸੀਂ ਕਾਨੂੰਨੀ ਕਾਰਵਾਈ ਜ਼ਰੂਰ ਕਰਾਵਾਂਗੇ। ਇਹ ਮਤ ਸੋਚਣ ਕਿ ਤੁਸੀਂ ਬਚ ਜਾਓਗੇ। ਜੇ ਤੁਹਾਨੂੰ ਜਲੰਧਰ ਵਾਲੇ ਮਾਫੀ ਦਿੰਦੇ ਆ, ਸਾਡੀ ਆਸਥਾ ਦਾ ਵੀ ਭਾਵਨਾ ਨੂੰ ਠੇਸ ਪਹੁੰਚੀ ਆ, ਅਸੀਂ ਬੀਬੀ ਤੇ ਕਾਰਵਾਈ ਕਰਾਵਾਂਗੇ, ਮੈਨੇਜਮੈਂਟ ਤੇ ਕਾਰਵਾਈ ਕਰਾਵਾਂਗੇ ਔਰ ਉਸ ਪੁਜਾਰੀ ਤੇ ਵੀ ਕਾਰਵਾਈ ਕਰਾਵਾਂਗੇ।
ਪਰ ਅਸੀਂ ਦੇਖਿਆ ਗੁਰੂ ਜੀ, ਜਦੋਂ ਕਿਤੇ ਬੀਬੀਆਂ ਨੂੰ ਕਹੀਏ ਵੀ ਮੰਦਰ ਵਿੱਚ ਜਾ ਕੇ ਭਜਨ ਗਾਉਣੇ ਨੇ, ਜਾ ਕੇ ਉੱਥੇ ਬੈਠਣਾ ਵਾ, ਤਾਂ ਬੀਬੀਆਂ ਕਹਿੰਦੀ ਸਾਡੇ ਗੋਡੇ ਦਰਦ ਹੁੰਦੇ ਨੇ। ਪਰ ਤੁਸੀਂ ਦੇਖਿਆ ਵੀਡੀਓ ਵਿੱਚ ਬੀਬੀ ਅਧਖੜ ਉਮਰ ਦੀ ਬੀਬੀ ਆ ਤੇ ਕਿਸ ਤਰ੍ਹਾਂ ਠੁਮਕੇ ਲਾ ਰਹੀ ਆ, ਉਹਦੇ ਵਾਲ ਕੱਟੇ ਹੋਏ ਨੇ, ਪੈਰਾਂ ਵਿੱਚ ਚੱਪਲਾਂ ਨੂੰ ਜੁੱਤੀ ਪਾਈ ਹੋਈ ਆ ਅਤੇ ਉਹਦਾ ਬਾਰ-ਬਾਰ ਜਿਹੜਾ ਸਾੜੀ ਦਾ ਪੱਲੂ ਆ ਉਹ ਜਿਹੜਾ ਖਿਸਕ ਰਿਹਾ ਵਾ। ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਅਸੀਂ ਹੁਣ ਜਦੋਂ ਕਿਤੇ ਮੰਦਰਾਂ ਜਾਂਦੇ ਆ, ਸਿਰ ਢੱਕ ਕੇ ਜਾਂਦੇ ਆ। ਖਾਸ ਕਰਕੇ ਇਹ ਵੀ ਕਿਤੇ ਹਿੰਦੂ ਸਮਾਜ ਦੇ ਧਰਮ ਦੀ ਰਹਿਣ ਵਾਲੀ ਬੀਬੀ ਹੈਗੀ ਆ, ਪਰ ਇਹਨੇ ਜਿਹੜੇ ਵਾਲ ਕੱਟੇ ਹੋਏ ਨੇ, ਸਿਰ ਤੱਕ ਮਗਰੋਂ ਢੱਕਿਆ ਨਹੀਂ ਆ ਤੇ ਠੁਮਕੇ ਕਿੱਦਾਂ ਲਾ ਰਹੀ ਹੈ ਮਾਤਾ ਸਾਹਮਣੇ।
ਵੇਖੋ ਜੀ, ਇਹਨਾਂ ਬੀਬੀਆਂ ਨੂੰ ਤੁਸੀਂ ਇਹ ਪਹਿਲੋਂ ਪੁੱਛੋ ਕਿ ਜੇ ਤੁਸੀਂ ਭਜਨ ਕਰਦਾ ਜਾਂ ਘਰ ਦਾ ਕੰਮ ਕਰਨਾ, ਉਦੋਂ ਤੁਹਾਡੇ ਗੋਡੇ ਦੁਖਦੇ ਆ। ਤੁਹਾਡੀ ਗੱਲ ਬਿਲਕੁਲ ਸਹੀ ਹੈਗੀ ਆ। ਜਦੋਂ ਅਸੀਂ ਮੰਦਰ ਦੇ ਵਿੱਚ ਜਾ ਕੇ, ਉਸ ਆਸਥਾ ਦੇ ਕੇਂਦਰ ਦੇ ਵਿੱਚ ਜਾ ਕੇ, ਜਿੱਥੇ ਸਨਾਤਨੀਆਂ ਦੀ ਲੱਖਾਂ ਹਜ਼ਾਰਾਂ ਕਰੋੜਾਂ ਦੇ ਸਨਾਤਨੀਆਂ ਦੀ ਆਸਥਾ ਹੈਗੀ ਆ, ਉੱਥੇ ਜਾ ਕੇ ਅਸੀਂ ਭੱਦੇ ਗਾਣੇ ਲਾ ਕੇ ਭੱਦਾ ਡਾਂਸ ਕਰਦੇ ਪਏ ਆ, ਜੁੱਤੀਆਂ ਪਾ ਕੇ ਕਰਦੇ ਪਏ ਆ, ਤੇ ਅਸੀਂ ਲੋਕਾਂ ਨੂੰ ਤੇ ਆਮ ਜਨਤਾ ਨੂੰ ਕੀ ਸੰਦੇਸ਼ ਦੇਣ ਡਏ ਆ ਕਿ ਸਾਡੇ ਮੰਦਰ ਇੱਕ ਬਾਰ ਹੈਗੇ ਨੇ, ਸਾਡੇ ਮੰਦਰ ਕਲੱਬ ਬਣੇ ਨੇ। ਕਲੱਬਾਂ ਕੱਲ੍ਹ ਹੀ ਆ। ਤੁਸੀਂ ਜੇ ਤੁਹਾਨੂੰ ਜ਼ਿਆਦਾ ਡਾਂਸ ਕਰਨਾ ਆ, ਤੁਸੀਂ ਪਾਰਕਾਂ 'ਚ ਚੱਲ ਜਾਓ, ਤੁਸੀਂ ਜਿਹੜੇ ਕਲੱਬ ਬਣੇ ਉੱਥੇ ਚੱਲ ਜਾਓ, ਬਹੁਤੀ ਗੱਲ ਆ। ਤੁਸੀਂ ਆਪਣੇ ਘਰ 'ਚ ਡਾਂਸ ਕਰ ਲਓ, ਤੁਹਾਨੂੰ ਕੌਣ ਮਨਾ ਕਰਦਾ ਹੈ? ਪਰ ਤੁਸੀਂ ਮੰਦਰਾਂ 'ਚ ਜਾ ਕੇ ਡਾਂਸ ਕਰੋਗੇ ਤੇ ਅਸੀਂ ਨਹੀਂ ਤੁਹਾਨੂੰ ਛੱਡਾਂਗੇ। ਫਿਰ ਅਸੀਂ ਪਰ ਬਾਜ਼ਾਰ ਵਿੱਚ ਵੀ ਤੁਹਾਡਾ ਡਾਂਸ ਕਰਾਵਾਂਗੇ। ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ ਕਿ ਜਿੱਦਾਂ ਉਹਨੇ ਉੱਥੇ ਡਾਂਸ ਕੀਤਾ, ਉੱਦਾਂ ਹੀ ਇਹਦਾ ਕਾਨੂੰਨ ਦੇ ਤਹਿਤ ਡਾਂਸ ਕਰਾਵੇ ਤੇ ਇੱਥੇ ਕਾਰਵਾਈ ਕਰੇ।
ਅਸੀਂ ਦੇਖਿਆ ਜਿਵੇਂ ਜਿਸ ਤਰ੍ਹਾਂ ਦੇ ਹਾਲਾਤ ਬਣੇ ਨੇ, ਜਿਸ ਤਰ੍ਹਾਂ ਦੀ ਵੀਡੀਓ ਵਾਇਰਲ ਹੋ ਰਹੀ ਆ, ਜਲੰਧਰ ਦੀ ਗੱਲ ਕਰੀਏ, ਜਲੰਧਰ ਦੇ ਲਾਗੇ ਕਹਿੰਦੇ ਬੀਬੀ ਰਹਿਣ ਵਾਲੀ ਉੱਥੋਂ ਦੀ, ਪਰ ਹਜੇ ਤੱਕ ਕੋਈ ਕਾਰਵਾਈ ਕਿਉਂ ਨਹੀਂ ਹੋਈ? ਹਜੇ ਦੇ ਖਿਲਾਫ ਹਜੇ ਤੱਕ ਸਖਤ ਕਾਰਵਾਈ ਹੋਣੀ ਚਾਹੀਦੀ ਸੀ। ਬੀਬੀ ਦਾ ਹਜੇ ਤੱਕ ਪਤਾ ਨਹੀਂ ਲੱਗਾ ਵੀ ਬੀਬੀ ਕਿੱਥੋਂ ਦੀ ਰਹਿਣ ਵਾਲੀ ਹੈ।
ਵੇਖੋ ਜੀ, ਇਹ ਜਿੱਥੋਂ ਤੱਕ ਮੀਡੀਆ 'ਚ ਪਤਾ ਲੱਗਾ, ਸੋਸ਼ਲ ਮੀਡੀਆ ਤੋਂ ਪਤਾ ਲੱਗਾ ਕਿ ਇਹ ਜਲੰਧਰ ਦਾ ਮੰਦਿਰ ਹੈਗਾ ਹੈ। ਜਲੰਧਰ ਤੇ ਹੀ ਇੱਕ ਇਹਨੇ ਮੰਦਰ 'ਚ, ਮਾਤਾ ਜੀ ਦੇ ਮੰਦਰ 'ਚ ਡਾਂਸ ਕੀਤਾ ਹੈ। ਸਾਹਿਬਾਨ ਕੀ ਇਹ ਜਲੰਧਰ ਦੀ ਹੋਏਗੀ, ਪਰ ਜਲੰਧਰ ਦੇ ਮੈਂ ਉਹਨਾਂ ਸਨਾਤਨੀਆਂ ਨੂੰ ਵਧਾਈ ਦਿੰਦਾ ਆ ਜਿਨ੍ਹਾਂ ਦੀ ਨੋਟ 'ਚ ਵੀਡੀਓ ਆ ਕੇ ਸਾਰੇ ਸਨਾਤਨੀ ਇੱਕ ਮੰਚ ਤੇ ਇਕੱਠੇ ਹੋ ਗਏ ਨੇ ਤੇ ਇਹਨਾਂ ਤੇ ਕਾਰਵਾਈ ਕਰਨ ਵਾਸਤੇ। ਪਰ ਜਲੰਧਰ ਪ੍ਰਸ਼ਾਸਨ, ਜਲੰਧਰ ਕਮਿਸ਼ਨਰ ਇਹ ਕਿਸ ਚੀਜ਼ ਦੀ ਵੇਟ ਕਰ ਰਹੇ ਆ? ਜਲੰਧਰ ਕਮਿਸ਼ਨਰ ਕਿਸ ਚੀਜ਼ ਦੀ ਵੇਟ ਕਰ ਰਹੇ ਆ? ਕੀ ਮਾਹੌਲ ਖਰਾਬ ਹੋਵੇ ਸ਼ਹਿਰ ਦਾ ਤਾਂ ਹੀ ਕਾਰਵਾਈ ਕਰਨੀ ਆ? ਕਿਉਂ ਨਹੀਂ ਕਾਰਵਾਈ ਕਰਦੇ ਪਏ? ਬਾਕੀ ਤੁਸੀਂ ਵੇਖੋ ਜੀ, ਮਜ਼ਹਬਾਂ ਦੇ ਆਪਾਂ ਪੰਥ ਜਾਂ ਮਜ਼ਹਬ ਜਾਂ ਕੋਈ ਵੀ ਧਰਮ ਦੇ ਵਿੱਚ ਹੁੰਦਾ ਆ, ਤੁਸੀਂ ਫਟ ਕਾਰਵਾਈ ਕਰ ਦਿੰਦੇ ਜੇ। ਜਦੋਂ ਸਨਾਤਨ ਦੀ ਗੱਲ ਆਉਂਦੀ ਹੈ ਤੇ ਤਾਂ ਤੁਸੀਂ ਗਹਿਰੀ ਨੀਂਦੇ ਸੋ ਜਾਂਦੇ ਜੇ। ਮੈਂ ਪੁਲਿਸ ਕਮਿਸ਼ਨਰ ਨੂੰ ਵੀ ਚੇਤਾਵਨੀ ਦਿੰਦਾ ਆ ਕਿ ਜੇ ਤੁਸੀਂ ਕਾਰਵਾਈ ਨਾ ਕੀਤੀ, ਅਸੀਂ ਜਲੰਧਰ ਆ ਕੇ ਘਿਰਾਓ ਕਰਾਂਗੇ, ਜਲੰਧਰ ਕਮਿਸ਼ਨਰ ਦਾ ਘਿਰਾਓ ਕਰਾਂਗੇ ਕਿ ਤੁਸੀਂ ਕਾਰਵਾਈ ਕਿਉਂ ਨਹੀਂ ਕੀਤੀ ਅਜੇ ਤੱਕ ਇਹ ਤੇ।
ਅਸੀਂ ਦੇਖਿਆ ਗੁਰੂ ਜੀ, ਜਦੋਂ ਕਿਸ ਤਰ੍ਹਾਂ ਦੀ ਵੀਡੀਓ ਵਾਇਰਲ ਹੁੰਦੀਆਂ ਨੇ ਤੇ ਦੂਸਰਾ ਪੱਖ ਵਾਸਤੇ ਉਹ ਔਰਤਾਂ ਆ ਕੇ ਮਾਫੀ ਮੰਗਣ ਆਪਣੀ ਸ਼ੁਰੂ ਕਰ ਦਿੰਦੀਆਂ, ਰੋਣਾ ਸ਼ੁਰੂ ਕਰ ਦਿੰਦੀਆਂ ਨੇ ਵੀ ਸਾਡੇ ਗਲਤੀ ਹੋ ਗਈ, ਅਸੀਂ ਤੇ ਬੜੇ ਤਰ੍ਹਾਂ ਦੇ ਪੁਰਾਣੇ ਸਨਾਤਨੀ ਆ, ਅਸੀਂ ਬੜੇ ਤਰ੍ਹਾਂ ਦੇ ਜਿਹੜੇ ਹਿੰਦੂ ਸਮਾਜ ਜੁੜੇ ਹੋਏ ਆ, ਪਰ ਸਾਡੀ ਗਲਤੀ ਹੋ ਗਈ ਹੈ। ਕੀ ਲੱਗਦਾ ਗਲਤੀ ਦੀ ਗੁੰਜਾਇਸ਼ ਹੈਗੀ ਆ, ਮਾਫੀਨਾਮੇ ਦੀ ਗੁੰਜਾਇਸ਼ ਹੈਗੀ ਆ? ਕੀ ਲੱਗਦਾ ਕਿਤੇ ਮਾਫੀ ਦਿੱਤੀ ਜਾਊਗੀ ਇਹਨਾਂ ਨੂੰ?
ਬਿਲਕੁਲ ਜੀ, ਮੈਂ ਹਰਜੀਤ ਜੀ ਮੈਂ ਕਲੀਅਰ ਕਰ ਦਿੰਦਾ ਆ, ਐਸ ਬੀਬੀ ਤੇ ਕੋਈ ਮਾਫੀ ਦਾ ਖਾਨਾ ਨਹੀਂ ਹੈਗਾ। ਇੱਕ ਤੂੰ ਡਾਂਸ ਕੀਤਾ, ਦੂਜਾ ਤੂੰ ਗਾਣਾ ਭੱਦਾ ਲਾਇਆ, ਤੀਜੀ ਤੂੰ ਜੁੱਤੀਆਂ ਪਾਈਆਂ। ਇਹਦੇ ਵਿੱਚ ਇਹਦੇ ਮਾਫੀ ਦਾ ਖਾਨਾ ਨਹੀਂ ਹੈਗਾ। ਇਹਦੇ ਵਿੱਚ ਮੰਦਰ ਕਮੇਟੀ, ਪੁਜਾਰੀ ਤੇ ਉਸ ਬੀਬੀ ਤੇ ਕਾਨੂੰਨੀ ਕਾਰਵਾਈ ਕਰਾਈ ਜਾਏਗੀ। ਜੇ ਪ੍ਰਸ਼ਾਸਨ ਕਾਰਵਾਈ ਨਹੀਂ ਕਰਦਾ, ਫਿਰ ਪ੍ਰਸ਼ਾਸਨ ਵਾਸਤੇ ਅਸੀਂ ਤਿੱਖਾ ਸੰਘਰਸ਼ ਸਾਡੇ ਵੱਲੋਂ ਕੀਤਾ ਜਾਏਗਾ। ਪ੍ਰਸ਼ਾਸਨ ਨੂੰ ਮੈਂ ਕਲੀਅਰ ਕੱਟ ਇਹ ਦੱਸਣਾ ਚਾਹੁੰਦਾ ਹਾਂ, ਕਮਿਸ਼ਨਰ ਜਲੰਧਰ ਨੂੰ, ਕਿ ਮਤ ਸੋਚੋ ਕਿ ਸਨਾਤਨੀ ਕਮਜ਼ੋਰ ਆ, ਸਨਾਤਨੀ ਜਾਗ ਚੁੱਕਾ ਆ, ਹਿੰਦੂ ਜਾਗ ਚੁੱਕਾ ਆ। ਇਸ ਕਰਕੇ ਜੇ ਤੁਸੀਂ ਕਾਰਵਾਈ ਨਹੀਂ ਕੀਤੀ, ਤੁਹਾਡੇ ਖਿਲਾਫ ਵੀ ਅਸੀਂ ਧਰਨੇ ਤੇ ਬਵਾਂਗੇ।
ਪਰ ਕੀ ਲੱਗਦਾ ਗੁਰੂ ਜੀ, ਕਿੱਥੇ ਗਲਤੀ ਲੱਗਦੀ ਆ, ਕਿੱਥੇ ਸਾਡੀ ਕਮਜ਼ੋਰੀ ਲੱਗਦੀ ਆ? ਖਾਸ ਕਰਕੇ ਹਿੰਦੂ ਸਮਾਜ ਦੀ ਗੱਲ ਕਰੀਏ, ਮੰਦਰਾਂ ਦੀਆਂ ਵੀਡੀਓ ਵਾਇਰਲ ਹੁੰਦੀਆਂ ਨੇ, ਹੋਰ ਵੀ ਧਰਮ ਬੜੇ ਨੇ ਸਾਡੇ ਪੰਜਾਬ ਵਿੱਚ, ਕਦੀ ਕਿਸੇ ਦੀ ਵੀਡੀਓ ਨਹੀਂ ਵਾਇਰਲ ਹੁੰਦੀ। ਜੇਕਰ ਹੁੰਦੀ ਆ ਤੇ ਬਣਦੀ ਕਾਰਵਾਈ ਉੱਥੇ ਹੀ ਹੁੰਦੀ ਆ। ਪਰ ਅਸੀਂ ਦੇਖਿਆ ਸਾਡੇ ਸਮਾਜ ਵਿੱਚ ਕਿੱਥੇ ਕਮੀ ਲੱਗਦੀ ਆ, ਜਿਹੜੀਆਂ ਅੱਜ ਦੇ ਇਸ ਤਰ੍ਹਾਂ ਦੀਆਂ ਸੋਸ਼ਲ ਮੀਡੀਆ ਦੇ ਗੰਦੇ ਗਾਣੇ ਵੀਡੀਓ ਵਾਇਰਲ ਹੁੰਦੀ ਆ, ਇਹ ਕਿੱਥੇ ਤੁਸੀਂ ਕਮੀ ਮਹਿਸੂਸ ਕਰਦੇ ਹੋ?
ਦੱਸਿਆ ਗਿਆ ਜੀ, ਸਨਾਤਨ ਧਰਮ ਇੱਕ ਸੌਫਟ ਧਰਮ ਹੈ। ਇਸ ਕਰਕੇ ਇਹ ਲੋਕ ਉਸ ਚੀਜ਼ ਦਾ ਨਜਾਇਜ਼ ਫਾਇਦਾ ਉਠਾ ਰਹੇ ਨੇ। ਪਰ ਮੈਂ ਹਰ ਇੱਕ ਸਨਾਤਨੀ ਨੂੰ ਬੇਨਤੀ ਕਰਾਂਗਾ ਕਿ ਆਪਾਂ ਕਿੰਨਾ ਚਿਰ ਸੌਫਟ ਰਵਾਂਗੇ?
ਕਿੰਨਾ ਚਿਰ ਸਹਾਂਗੇ? ਐਂਡ ਸਾਨੂੰ ਇਹਨਾਂ ਤੇ ਕਾਰਵਾਈ ਕਰਾਉਣੀ ਪੈਣੀ ਆ, ਇਕਜੁੱਟ ਹੋਣਾ ਪੈਣਾ ਆ। ਆਪਣੇ ਆਪਾਂ ਕਿਸੇ ਦੇ ਧਰਮ ਨੂੰ ਗਲਤ ਬੋਲਦੇ ਨਹੀਂ, ਤੇ ਜਿਹੜਾ ਸਾਡੇ ਧਰਮ ਨੂੰ ਕੋਈ ਗਲਤ ਕਰੇ ਜਾਂ ਧਰਮ ਦੀ ਬੇਅਦਬੀ ਕਰੇ, ਉਹਦੇ ਵਿੱਚ ਮਾਫੀ ਦਾ ਖਾਨਾ ਨਹੀਂ ਹੋਣਾ ਚਾਹੀਦਾ। ਇਸ ਕਰਕੇ ਹੁਣ ਹਰ ਇੱਕ ਸਨਾਤਨੀ, ਹਰ ਇੱਕ ਹਿੰਦੂ ਜਾਗ ਚੁੱਕਾ ਹੈ। ਇਸ ਬੀਬੀ ਤੇ ਕਾਰਵਾਈ ਹਰ ਹਾਲਤ ਵਿੱਚ ਹੋਏਗੀ, ਇਹਦਾ ਮਾਫੀ ਦਾ ਖਾਨਾ ਨਹੀਂ ਹੈਗਾ।
ਕੀ ਲੱਗਦਾ ਨਹੀਂ ਗੁਰੂ ਜੀ, ਕਿਤੇ ਇੱਕ ਕਾਂ ਮਾਰ ਕੇ ਟੰਗਿਆ ਹੁੰਦਾ ਤਾਂ ਸ਼ਾਇਦ ਇਸ ਤਰ੍ਹਾਂ ਦੀਆਂ ਜਿਹੜੀਆਂ ਸਾਨੂੰ ਨੌਬਤਾਂ ਨਾ ਆਉਂਦੀਆਂ, ਸਾਨੂੰ ਇਸ ਤਰ੍ਹਾਂ ਦੀਆਂ ਬਸ ਬਿਆਨਬਾਜ਼ੀ ਨਾ ਕਰਨੀ ਪੈਂਦੀ? ਕਿਉਂਕਿ ਜਿਵੇਂ ਅਸੀਂ ਦੇਖਿਆ ਆਏ ਦਿਨ ਵੀਡੀਓ ਆਉਂਦੀਆਂ ਨੇ, ਆਏ ਦਿਨ ਉਸ ਤੋਂ ਬਾਅਦ ਮਾਫੀਨਾਮਾ ਦਿੱਤਾ ਜਾਂਦਾ ਵਾ। ਕੀ ਲੱਗਦਾ ਇਹ ਕੰਮ ਕਰਨਾ ਚਾਹੀਦਾ ਸੀ ਆਪਾਂ ਨੂੰ?
ਦੱਸਿਆ ਕੀ ਹੈ ਜੀ ਹਰਜੀਤ ਜੀ, ਮੈਂ ਤੁਹਾਨੂੰ ਪਹਿਲਾਂ ਇਹ ਗੱਲ ਦੱਸੀ ਹੈ ਕਿ ਸਾਡਾ ਸਨਾਤਨ ਧਰਮ ਇੱਕ ਸੌਫਟ ਧਰਮ ਆ। ਇਹ ਕਹਿੰਦਾ ਨਾ ਕਿ ਜਿਹੜਾ ਤੁਹਾਡੀ ਸ਼ਰਨ ਚ ਆਉਂਦਾ, ਉਹਨੂੰ ਮਾਫੀ ਦੇ ਦੇਣੀ ਚਾਹੀਦੀ ਆ। ਇਸ ਕਰਕੇ ਇਹ ਲੋਕ ਦਿਨੋਂ ਦਿਨ ਵੱਧ ਰਹੇ ਨੇ। ਇਹਨਾਂ ਵੱਲੋਂ ਹੁਣ ਸਾਡੇ ਵੱਲੋਂ ਇੱਕ ਕਾਂ ਮਾਰ ਕੇ ਟੰਗਿਆ ਜਾਏਗਾ, ਕਾਂ ਇਹ ਬੀਬੀ ਹੋਏਗੀ, ਇਹਦੇ ਤੇ ਕਾਰਵਾਈ ਕੀਤੀ ਜਾਏਗੀ, ਪ੍ਰਸ਼ਾਸਨ ਤੋਂ ਕਾਰਵਾਈ ਕਰਾਈ ਜਾਏਗੀ। ਫਿਰ ਅੱਗੋਂ ਤੋਂ ਵੇਖਾਂਗੇ ਕਿੱਦਾਂ ਕੋਈ ਡਾਂਸ ਕਰਦਾ ਜਾਂ ਵੀਡੀਓ ਬਣਾਉਂਦਾ। ਇਹ 'ਤੇ ਅਸੀਂ ਪੂਰੀ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਹਜੇ ਤੇ ਬੇਨਤੀ ਕਰਨ ਡਏ ਹਾਂ ਕਿ ਤੁਸੀਂ ਇੱਥੇ ਕਾਰਵਾਈ ਕਰ ਦਿਓ, ਤੁਸੀਂ ਸ਼ਹਿਰ ਦਾ ਮਾਹੌਲ ਨਾ ਖਰਾਬ ਕਰੋ। ਜੇ ਤੁਸੀਂ ਇਹ 'ਤੇ ਕਾਰਵਾਈ ਨਹੀਂ ਕਰਦੇ, ਤੁਹਾਨੂੰ ਮੈਂ ਪ੍ਰਸ਼ਾਸਨ ਨੂੰ ਮੈਂ ਪੰਜ ਦਿਨ ਦਾ ਟਾਈਮ ਦਿੰਦਾ ਆ। ਜੇ ਪ੍ਰਸ਼ਾਸਨ ਪੰਜ ਦਿਨ ਦੇ ਵਿੱਚ ਵਿੱਚ ਇਸ ਬੀਬੀ ਤੇ ਕਾਰਵਾਈ ਨਹੀਂ ਕਰਦਾ, ਫਿਰ ਸਾਡੇ ਵੱਲੋਂ ਜਲੰਧਰ ਤੇ ਜਾ ਕੇ ਧਰਨਾ ਲਾਇਆ ਜਾਏਗਾ, ਪੀਏਪੀ ਚੌਂਕ ਦੇ ਵਿੱਚ ਜਾ ਕੇ ਧਰਨਾ ਲਾਇਆ ਜਾਏਗਾ, ਪੀਏਪੀ ਚੌਂਕ ਨੂੰ ਜਾਮ ਕੀਤਾ ਜਾਏਗਾ। ਫਿਰ ਪੁਲਿਸ ਕਮਿਸ਼ਨ ਨੂੰ ਇਸ ਚੀਜ਼ ਦਾ ਪੁੱਛਿਆ ਜਾਏਗਾ ਕਿ ਜਦੋਂ ਕਿਸੇ ਮੰਦਰ ਦੇ ਵਿੱਚ ਜੁੱਤੀਆਂ ਪਾ ਕੇ, ਭੱਦੇ ਡਾਂਸ ਕਰਕੇ, ਗੰਦੇ ਗਾਣੇ ਲਾ ਕੇ ਡਾਂਸ ਜਿਹੜਾ ਕੀਤਾ ਜਾਵੇ, ਉਹਨੂੰ ਬੇਅਦਬੀ ਨਹੀਂ ਕਹਿੰਦੇ ਤੇ ਕੀ ਕਹਿੰਦੇ ਨੇ? ਇਹ ਪੁਲਿਸ ਕਮਿਸ਼ਨਰ ਇਸ ਚੀਜ਼ ਦਾ ਜਵਾਬ ਦੇਗਾ ਫਿਰ ਉਸ ਟਾਈਮ।
ਪਰ ਕੀ ਲੱਗਦਾ ਨਹੀਂ ਸਾਡੇ ਸਮਾਜ ਨੂੰ ਇਕੱਠਿਆਂ ਦੀ ਲੋੜ ਆ? ਅਸੀਂ ਦੇਖਿਆ ਜਿਹੜੇ ਹਿੰਦੂ ਸਮਾਜ ਦੀ ਗੱਲ ਕਰਦੇ ਨੇ, ਅੱਜ ਅਸੀਂ ਇਕੱਠੇ ਹੋ ਕੇ ਇਸ ਬੀਬੀ ਦਾ ਵਿਰੋਧ ਕਰਾਂਗੇ, ਖਾਸ ਕਰਕੇ ਜਿਹੜੇ ਵੀ ਇਸ ਤਰ੍ਹਾਂ ਦੀ ਗਲਤੀਆਂ ਕਰਦੇ ਨੇ, ਸਾਡੇ ਧਾਰਮਿਕ ਆਗੂਆਂ ਦੀ ਸਾਡੀ ਭਾਵਨਾਵਾਂ ਠੇਸ ਪਹੁੰਚਾਉਂਦੇ ਨੇ, ਉਹਨਾਂ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਬਿਲਕੁਲ ਜੀ, ਤਕਰੀਬਨ ਹਰਜੀਤ ਜੀ ਮੈਂ ਦੱਸਣਾ ਚਾਹੁੰਦਾ ਕਿ ਸਨਾਤਨੀ ਤਕਰੀਬਨ ਸਾਰਾ ਇਕੱਠਾ ਹੋ ਚੁੱਕਾ, ਇੱਕ ਮੰਚ ਤੇ ਆ ਚੁੱਕਾ ਆ। ਜਿਹੜੇ ਇੱਕਾ ਦੁੱਕਾ ਹੈਗੇ ਨੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਆ ਕਿ ਤੁਸੀਂ ਵੀ ਇੱਕ ਮੰਚ ਤੇ ਆਓ, ਆਪਣਾ ਅਲੱਗ-ਅਲੱਗ ਡਮਰੂ ਨਾ ਵਜਾਓ, ਤੁਸੀਂ ਇੱਕ ਮੰਚ ਤੇ ਆਓ। ਇੱਕ ਮੰਚ ਤੇ ਰਵਾਂਗੇ, ਤਾਕਤ ਵਧੇਗੀ। ਇਸ ਕਰਕੇ ਜਿਹੜੇ ਇਹੋ ਜਿਹੇ ਸ਼ਰਾਰਤੀ ਅਨਸਰ ਹੈਗੇ ਨੇ, ਜਿਹੜੇ ਬੇਅਦਬੀਆਂ ਕਰਦੇ ਨੇ ਜਾਂ ਗਲਤ ਕੰਮ ਕਰਦੇ ਨੇ, ਉਹਨਾਂ ਤੇ ਅਸੀਂ ਨੱਥ ਪਾ ਸਕੀਏ।
ਪਰ ਜਿਵੇਂ ਗੁਰੂ ਜੀ ਵੀਡੀਓ ਵਾਇਰਲ ਹੋ ਰਹੀ ਹੈ, ਜੇ ਦੱਸਿਆ ਜਾ ਰਿਹਾ ਵੀ ਬੀਬੀ ਜਲੰਧਰ ਦੀ ਆ, ਜਲੰਧਰ ਵਿੱਚ ਹੀ ਮੰਦਰ 'ਚ ਕੀਤੀ ਗਈ ਜਿਹੜੀ ਵੀਡੀਓ ਬਣਾਈ ਗਈ ਆ, ਪਰ ਹਜੇ ਤੱਕ ਉਹ ਸਾਹਮਣੇ ਕਿਉਂ ਨਹੀਂ ਆਈ ਜਾਂ ਮੰਦਰ ਪ੍ਰਬੰਧਕ ਕਮੇਟੀ ਕਿਉਂ ਨਹੀਂ ਸਾਹਮਣੇ ਹਜੇ ਤੱਕ ਆਈ?
ਮੈਂ ਤੁਹਾਨੂੰ ਦੱਸਿਆ ਨਾ ਜੀ, ਮੰਦਰ ਪ੍ਰਬੰਧਕ ਕਮੇਟੀ, ਪੁਜਾਰੀ ਤੇ ਉਸ ਬੀਬੀ, ਇਹ ਤਿੰਨਾਂ ਤੇ ਅਸੀਂ ਕਾਰਵਾਈ ਕਰਾਵਾਂਗੇ। ਜੇ ਨਹੀਂ ਆਂਦੇ, ਵੈਸੇ ਮੰਦਰ ਕਮੇਟੀ ਦਾ ਆ ਕੇ ਸਪਸ਼ਟੀਕਰਨ ਦੇਣਾ ਬਣਦਾ ਸੀ। ਮੰਦਰ ਕਮੇਟੀ ਕਿਉਂ ਨਹੀਂ ਆਈ? ਉਹ ਸੁੱਤੀ ਪਈ ਆ। ਉਹਨੂੰ ਹੁਣ ਅਸੀਂ ਉਠਾਵਾਂਗੇ ਕਮੇਟੀ ਨੂੰ।
ਪ੍ਰਸ਼ਾਸਨ ਠਾਏਗਾ। ਜੇ ਪ੍ਰਸ਼ਾਸਨ ਨਹੀਂ ਠਾਂਦਾ, ਜੇ ਪ੍ਰਸ਼ਾਸਨ ਵੀ ਉਹਨਾਂ ਦੇ ਨਾਲ ਸੌਂਦਾ ਆ, ਤੇ ਫਿਰ ਪ੍ਰਸ਼ਾਸਨ ਨੂੰ ਅਸੀਂ ਠਾਵਾਂਗੇ। ਫਿਰ ਸਾਨੂੰ ਅਧਿਕਾਰ ਹੈਗਾ ਆ ਕਿ ਪ੍ਰਸ਼ਾਸਨ ਨੂੰ ਸੁੱਤੇ ਪਏ ਨੂੰ ਠਾਣਾ। ਫਿਰ ਜਲੰਧਰ ਕਮਿਸ਼ਨਰ ਨੂੰ ਫਿਰ ਸੁੱਤੇ ਪਏ ਨੂੰ ਅਸੀਂ ਠਾਵਾਂਗੇ ਜਾ ਕੇ ਕਿ ਪ੍ਰਸ਼- ਕਮਿਸ਼ਨਰ ਸਾਹਿਬ ਉੱਠੋ, ਸੁੱਤੇ ਪਏ, ਤੁਹਾਡੇ ਸ਼ਹਿਰ ਦੇ ਵਿੱਚ ਕੀ ਹੋ ਰਿਹਾ ਆ? ਕੀ ਫਿਰ ਤੁਹਾਡੀ ਸ਼ਹਿਰ ਦੇ ਮਾਹੌਲ ਖਰਾਬ ਹੋ ਰਿਹਾ ਆ?
ਅਸੀਂ ਦੇਖਿਆ ਜਿਵੇਂ ਗੁਰੂ ਜੀ ਹਰ ਇੱਕ ਧਾਰਮਿਕ ਮੁੱਦਿਆਂ ਦੇ, ਹਰ ਇੱਕ ਧਾਰਮਿਕ ਮਸਲਿਆਂ ਦੇ ਇੱਥੇ ਤੁਹਾਡੇ ਕੋਲ ਹੱਲ ਹੁੰਦੇ ਨੇ, ਇੱਥੇ ਫੈਸਲੇ ਸੁਣਾਏ ਜਾਂਦੇ ਨੇ। ਕਿ ਲੱਗਦਾ ਵੀ ਉਹ ਜਿਹੜੀ ਹੈ ਬੀਬੀ ਜਿਹਨਾਂ ਗਲਤੀ ਕੀਤੀ ਆ ਜਾਂ ਪ੍ਰਬੰਧਕ ਕਮੇਟੀ ਆ, ਉਹਨਾਂ ਨੂੰ ਕੋਈ ਚਿੱਠੀ ਪੱਤਰ ਭੇਜ ਕੇ ਇੱਥੇ ਬੁਲਾਇਆ ਜਾਊਗਾ, ਇੱਥੇ ਇਹਨਾਂ ਜਿਹੜੀ ਆ ਗਲਤੀ ਜਿਹੜੀ ਆ ਸੁਣਵਾਈ ਸੁਣੀ ਜਾਊਗੀ, ਉਸ ਤੋਂ ਬਾਅਦ ਕੋਈ ਸਜ਼ਾ ਜਾਂ ਕਾਰਵਾਈ ਦੀ ਮੰਗ ਕਰੋਗੇ?
ਨਹੀਂ ਜੀ ਨਹੀਂ, ਉਹਨਾਂ ਨੂੰ ਬਿਲਕੁਲ ਨਹੀਂ ਬੁਲਾਇਆ ਜਾਏਗਾ ਇੱਥੇ ਮੰਦਰ 'ਚ, ਉਹਨਾਂ ਤੇ ਕਾਰਵਾਈ ਕਰਾਈ ਜਾਏਗੀ। ਅਸੀਂ ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ, ਸਾਡੇ ਕਮਿਸ਼ਨਰ ਸਾਹਿਬ ਬਹੁਤ ਵਧੀਆ ਨੇ, ਉਹ ਜਿਹੜੇ ਇਹੋ ਜਿਹੇ ਬੇਅਦਬੀ ਕਰਦੇ ਨੇ ਉਹਨਾਂ ਤੇ ਸਖਤ ਐਕਸ਼ਨ ਲੈਂਦੇ ਨੇ। ਅਸੀਂ ਮਾਨਯੋਗ ਪੁਲਿਸ ਕਮਿਸ਼ਨਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜੀ ਨੂੰ ਇਹਦੀ ਕੰਪਲੇਂਟ ਦੇਵਾਂਗੇ। ਅਸੀਂ ਕੱਲ੍ਹ ਦੇਣ ਜਾ ਰਹੇ ਹਾਂ ਕੰਪਲੇਂਟ। ਫਿਰ ਪ੍ਰਸ਼ਾਸਨ ਬੁਲਾਏਗਾ ਇਹਨਾਂ ਨੂੰ, ਕਮੇਟੀ ਨੂੰ, ਪੰਡਤ ਜੀ ਨੂੰ ਤੇ ਉਸ ਬੀਬੀ ਨੂੰ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ ਜਦੋਂ ਦੀ ਵੀਡੀਓ ਵਾਇਰਲ ਹੋਈ ਆ, ਉਸ ਤੋਂ ਬਾਅਦ ਹਿੰਦੂ ਸਮਾਜ ਵਿੱਚ ਕਾਫੀ ਰੋਸ ਦੀ ਲਹਿਰ ਆ ਅਤੇ ਅੱਜ ਜਗਤ ਗੁਰੂ ਜੀ ਨੇ ਦੱਸਿਆ ਵੀ ਉਸ ਬੀਬੀ ਦੇ ਖਿਲਾਫ, ਪ੍ਰਬੰਧਕ ਕਮੇਟੀ ਦੇ ਖਿਲਾਫ ਤੇ ਖਾਸ ਜਿਹੜੀ ਆ ਉਸ ਪੁਜਾਰੀ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਊਗੀ, ਇਹਨਾਂ ਨੂੰ ਮਾਫੀਨਾਮਾ ਨਹੀਂ ਦਿੱਤਾ ਜਾਊਗਾ। ਅੱਜ ਕਹਿੰਦੇ ਵੀ ਇਹਨਾਂ ਨੇ ਕਾਂ ਜਾਂ ਇੱਕ ਮਾਰ ਕੇ ਜਿਹੜਾ ਟੰਗਿਆ ਜਾਊਗਾ, ਖਾਸ ਕਰਕੇ ਬੀਬੀ ਜਿਹੜੀ ਕਾਂ ਹੋਊਗੀ ਅਤੇ ਬਾਕੀਆਂ ਨੂੰ ਸਬਕ ਮਿਲੂਗਾ ਵੀ ਕਦੀ ਕਿਸੇ ਧਾਰਮਿਕ ਜਗ੍ਹਾ ਜਾ ਕੇ ਗੰਦੇ ਗਾਣੇ ਪ- ਨੱਚਣਾ ਜਾਂ ਉੱਥੇ ਵੀਡੀਓ ਬਣਾਉਣੀ ਤੇ ਖਾਸ ਕਰਕੇ ਜਾਂ ਉੱਥੇ ਫਿਰ ਜਿਹੜੇ ਜੁੱਤੀਆਂ ਪਾ ਕੇ ਜਾਣਾ, ਇਸ ਦੀ ਜਿਹੜੀ ਸਜ਼ਾ ਵਾ ਇਸ ਬੀਬੀ ਨੂੰ ਜ਼ਰੂਰ ਮਿਲੂਗੀ। ਅਤੇ ਖਾਸ ਕਰਕੇ ਗੁਰੂ ਜੀ ਨੇ ਜਿਹੜੇ ਜਲੰਧਰ ਦੇ ਪੁਲਿਸ ਕਮਿਸ਼ਨਰ ਆ ਉਹਨਾਂ ਨੂੰ ਮੰਗ ਕੀਤੀ ਆ ਵੀ ਪ੍ਰਸ਼ਾਸਨ ਸੁੱਤਾ ਨਾ ਰਵੇ। ਬੜੇ ਦਿਨ ਦੀ ਵੀਡੀਓ ਵਾਇਰਲ ਹੋਈ ਆ ਪਰ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਹੁਣ ਦੇਖਣਾ ਹੋਵੇਗਾ ਪ੍ਰਸ਼ਾਸਨ ਇਸ ਦੇ ਖਿਲਾਫ ਕੋਈ ਕਾਰਵਾਈ ਕਰਦਾ ਜਾਂ ਫਿਰ ਜਗਤ ਗੁਰੂ ਜਾ ਕੇ ਜਲੰਧਰ ਪੀਏਪੀ ਚੌਂਕ ਵਿੱਚ ਧਰਨਾ ਲਾਉਣਗੇ। ਬਿਲਕੁਲ ਤੁਸੀਂ ਦੇਖਿਆ ਲਗਾਤਾਰ ਜਿਹੜਾ ਉਸ ਬੀਬੀ ਦਾ ਵਿਰੋਧ ਹੋ ਰਿਹਾ, ਜਿਹੜੀ ਬੀਬੀ ਮਾਤਾ ਕਾਲੀ ਮੰਦਰ ਦੇ ਵਿੱਚ ਜਿਹੜੀ ਆ ਨੱਚਦੀ ਦਿਖਾਈ ਦਿੱਤੀ ਆ, ਗਾਣੇ ਗੰਦੇ ਆ ਉੱਤੇ। ਅੱਜ ਹਿੰਦੂ ਸਮਾਜ ਸਾਡੇ ਨਾਲ ਗੱਲਬਾਤ ਜ਼ਰੂਰ ਕਰਾਂਗੇ। ਅ, ਭਾਈ ਸਾਹਿਬ, ਕੀ ਨਾਂ ਤੁਹਾਡਾ? ਜਦੋਂ ਦੀ ਵੀਡੀਓ ਦੇਖੀ ਆ ਤੁਹਾਡੇ ਤੇ ਕੀ ਬੀਤੀ ਆ, ਇਸ ਬੀਬੀ ਦੇ ਖਿਲਾਫ ਕੀ ਕਾਰਵਾਈ ਦੀ ਮੰਗ ਕਰਦੇ?
ਮੈਂ ਪ੍ਰਵੀਨ ਦੱਤਾ, ਨਮੋ ਨਮੋ ਮੋਰਚਾ ਪੰਜਾਬ ਪ੍ਰਧਾਨ। ਦੇਖੋ ਜੀ, ਕੁਝ ਦਿਨ ਪਹਿਲਾਂ ਇੱਕ ਵੀਡੀਓ ਦੇਖੀ ਗਈ ਹੈ ਜਲੰਧਰ ਦੇ ਵਿੱਚ, ਇੱਕ ਲੇਡੀਜ਼ ਹੈ ਜਿਹੜੀ ਕਿ ਮੰਦਿਰ ਦੇ ਵਿੱਚ, ਕਾਲੀ ਮਾਤਾ ਦੇ ਮੰਦਿਰ ਦੇ ਵਿੱਚ ਮਾਤਾ ਦੀ ਪ੍ਰਤਿਮਾ ਦੇ ਸਾਹਮਣੇ ਨੱਚ ਰਹੀ ਹੈ। ਉਹ ਗਾਣੇ, ਗੰਦੇ ਗਾਣੇ ਲਾ ਕੇ ਨੱਚ ਰਹੀ ਹੈ। ਕਿ ਪ੍ਰਸ਼ਾਸਨ ਸੁੱਤਾ ਹੋਇਆ, ਇਹੋ ਜਿਹੇ ਵੇਖਦਾ ਨਹੀਂ ਹੈ? ਮੈਂ ਤੇ ਸਾਰੇ ਹਿੰਦੂ ਸਮਾਜ ਨੂੰ ਕਹਾਂਗਾ ਇਹ ਇੱਕ ਇਕੱਠੇ ਹੋ ਕੇ ਜਿਹੜੇ ਇਹੋ ਜਿਹੇ ਗੰਦ ਪਾ ਰਹੇ ਨੇ, ਮੈਂ ਤੇ ਇਹੋ ਹੀ ਕਹਾਂਗਾ ਜੇ ਕਿ ਇਹ ਗੰਦ ਪਾ ਰਹੇ ਨੇ, ਜਿਹੜੇ ਇਹੋ ਜਿਹੇ ਗੰਦ ਪਾ ਰਹੇ ਨੇ, ਇਹਨਾਂ ਤੇ ਨਕੇਲ ਕੱਸੀ ਜਾਵੇ ਕਿ ਜਲਦੀ ਤੋਂ ਜਲਦੀ ਨਮੋ ਨਮੋ ਮੋਰਚਾ ਵੀ ਇਹਦੇ ਤੇ ਪਰਚਾ ਕਰਾਏਗਾ। ਸਾਡੇ ਕੁਝ ਵੀਰ ਜਿਹੜੇ ਕਿ ਸ਼ਿਵ ਸੈਨਾ ਦੇ, ਉਹਨਾਂ ਨੇ ਜਲੰਧਰ ਦੇ ਵਿੱਚ ਦਰਖਾਸਤ ਦਿੱਤੀ ਹੈ ਤੇ ਪ੍ਰਸ਼ਾਸਨ ਨੇ ਅਗਰ ਨਾ ਕਾਰਵਾਈ ਕੀਤੀ ਤੇ ਨਮੋ ਨਮੋ ਮੋਰਚਾ ਜਲਦ ਹੀ ਉਹਦੇ ਤੇ ਕਾਰਵਾਈ ਕਰਾਏਗਾ।
ਪਰ ਕਿਸ ਤਰ੍ਹਾਂ ਦੇਖਦੇ ਹੋ, ਇੱਕ ਪਹਿਲੀ ਵੀਡੀਓ ਨਹੀਂ ਹੈ, ਅਸੀਂ ਦੇਖਿਆ ਅੱਜ ਦਿਨ ਇਸ ਤਰ੍ਹਾਂ ਵੀਡੀਓ ਵਾਇਰਲ ਹੁੰਦੀਆਂ ਨੇ ਖਾਸ ਕਰਕੇ ਮੰਦਰਾਂ ਵਿੱਚੋਂ, ਕਿ ਲੱਗਦਾ ਨਹੀਂ ਕਿਤੇ ਸਖਤ ਕਾਰਵਾਈ ਦੀ ਲੋੜ ਆ ਸਾਨੂੰ? ਸਾਡੇ ਜਿਹੜੇ ਮੰਦਰ ਦੇ ਪੁਜਾਰੀ ਨੇ, ਪ੍ਰਬੰਧਕ ਕਮੇਟੀ ਨੇ, ਉਹਨਾਂ ਨੂੰ ਚਾਹੀਦਾ ਕੁਝ ਸਖਤ ਇੰਤਜ਼ਾਮ ਕਰਨੇ ਚਾਹੀਦੇ ਨੇ। ਹੋਰ ਬਹੁਤ ਧਰਮਾਂ ਅਸੀਂ ਦੇਖਿਆ ਕਦੀ ਇਸ ਤਰ੍ਹਾਂ ਦੀਆਂ ਧਾਰਮਿਕ ਵੀਡੀਓ ਮੰਦਰਾਂ ਵਿੱਚ ਹੁੰਦੀਆਂ, ਕਿਸੇ ਵੀ ਉਹਨਾਂ ਦੇ ਆਸਥਾ 'ਚ ਨਹੀਂ ਹੁੰਦੀਆਂ, ਪਰ ਅਸੀਂ ਦੇਖਿਆ ਮੰਦਰਾਂ ਵਿੱਚ ਖਾਸ ਕਰਕੇ ਇਸ ਤਰ੍ਹਾਂ ਦੀਆਂ ਅਸ਼ਲੀਲ ਵੀਡੀਓ, ਕਦੀ ਉੱਥੇ ਜਾ ਕੇ ਗਿੱਧੇ ਪਾਉਣੇ, ਕਦੀ ਉੱਥੇ ਗੰਦੇ ਗਾਣੇ ਲਾ ਕੇ ਨੱਚਣਾ, ਕਿ ਲੱਗਦਾ ਨਹੀਂ ਇਹ ਮੰਦਰ ਪ੍ਰਬੰਧਕ ਕਮੇਟੀਆਂ ਨੂੰ ਥੋੜ੍ਹਾ ਹੌਸਲੇ ਚਲਾਉਣ ਦੀ ਲੋੜ ਹੈ?
ਨਹੀਂ, ਇਹਦੇ ਵਿੱਚ ਅਸੀਂ ਇਹ ਨਹੀਂ ਕਹਿ ਸਕਦੇ ਕਿ ਖਾਲੀ ਮੰਦਰਾਂ ਦੇ ਵਿੱਚ, ਅਸੀਂ ਦੇਖਿਆ ਹੋਏਗਾ ਕਈ ਗੁਰਦੁਆਰਿਆਂ ਦੇ ਵਿੱਚ, ਕਈ ਧਾਰਮਿਕ ਹੋਰ ਸਥਾਨ ਹੈ ਜਿਹੜੇ ਕਿ ਉੱਥੇ ਲੋਕੀ ਰੀਲਾਂ ਬਣਾਉਂਦੇ ਨੇ ਪਹਿਲਾਂ ਟਿਕਟੋਕ, ਇਸੇ ਕਾਰਨ।
ਪਰ ਜਦੋਂ ਰੀਲਾਂ ਬਣਾਉਂਦੇ ਨੇ ਉਹਨਾਂ ਤੇ ਵੱਡੀ ਕਾਰਵਾਈ ਵੀ ਹੁੰਦੀ ਆ। ਅਸੀਂ ਦੇਖਿਆ ਵੀ ਉਹਨਾਂ ਤੇ ਬਕਾਇਦਾ ਪਰਚੇ ਰਜਿਸਟਰ ਹੋ ਜਾਂਦੇ ਨੇ, ਇੰਨੇ ਚਿਰ ਮਾਫੀਨਾਮਾ ਨਹੀਂ ਚੱਲਦਾ, ਇੰਨਾ ਲੰਮਾ ਸਮਾਂ ਨਹੀਂ ਹੁੰਦਾ। ਆ ਬੀਬੀ ਦੀ ਜਿਹੜੀ ਗੱਲ ਕਰ ਰਹੀ ਹੈ, ਜਲੰਧਰ ਦੀ ਰਹਿਣ ਵਾਲੀ ਵੀਡੀਓ ਆ ਤੇ ਜਲੰਧਰ ਦੇ ਮੰਦਰ ਦੀ ਆ। ਅੱਜ ਕਾਫੀ ਦਿਨ ਹੋ ਗਏ ਸੋਸ਼ਲ ਮੀਡੀਆ ਵੀਡੀਓ ਵਾਇਰਲ ਹੁੰਦੇ ਨੂੰ, ਪਰ ਹਜੇ ਤੱਕ ਕਿਸੇ ਨੇ ਸਾਰ ਤੱਕ ਨਹੀਂ ਲਈ, ਹਜੇ ਤੱਕ ਕਾਰਵਾਈ ਨਹੀਂ ਹੋਈ ਹਜੇ ਤੱਕ।
ਨਹੀਂ, ਕਾਰਵਾਈ ਅਸੀਂ ਕਹਿ ਨਹੀਂ ਸਕਦੇ ਕਿ ਕਾਰਵਾਈ ਹੋਈ ਨਹੀਂ, ਜਲਦੀ ਤੋਂ ਜਲਦੀ ਅਸੀਂ ਤੁਹਾਨੂੰ ਦੱਸ ਦਾਂਗੇ ਕੱਲ ਜਿਹੜਾ ਹੈ।
ਤੁਸੀਂ ਤੁਸੀਂ ਦੱਸ ਦਿਓ ਕੀ ਕਾਰਵਾਈ ਹੋਈ ਆ? ਕੀ ਲੱਗਦਾ ਬੀਬੀ ਨੂੰ ਫੜਿਆ ਗਿਆ, ਕਿ ਬੀਬੀ ਮਾਫੀਨਾਮਾ ਆਇਆ, ਕਿ ਬੀਬੀ ਨੇ ਗਲਤੀ ਮਹਿਸੂਸ ਕੀਤੀ ਆ? ਕੀ ਲੱਗਦਾ ਤੁਹਾਡੇ ਸਾਹਮਣੇ ਆਈ ਬੀਬੀ?
ਦੇਖੋ ਜੀ, ਕੱਲ ਹਲੇ ਜਿਹੜੀ ਦਰਖਾਸਤ ਦਿੱਤੀ ਗਈ ਹੈ, ਕਿਉਂਕਿ ਰੀਲ ਜਿਹੜੀ ਹੈ ਪਰਸੋਂ ਸਾਡੇ ਸਾਹਮਣੇ ਆਈ ਹੈ ਤੇ ਕੱਲ ਸਾਡੇ ਕੁਝ ਸੰਗਠਨ ਹੈ ਜਿਨ੍ਹਾਂ ਨੇ ਉਹਨਾਂ ਤੇ ਜਾ ਕੇ ਉੱਥੇ ਜਿਹੜੇ ਕਮਿਸ਼ਨਰ ਨੂੰ ਜਿਹੜੀ ਆਪਣੀ ਦਰਖਾਸਤ ਦਿੱਤੀ ਹੈ ਤੇ ਜਲਦੀ ਤੋਂ ਜਲਦੀ ਹੀ ਉਹਦੇ ਤੇ ਪਰਚਾ ਹੋਏਗਾ।
ਪਰ ਇਹ ਵੀ ਕਿਹਾ ਜਾਂਦਾ ਵੀ ਜਿਹੜੀ ਬੀਬੀ ਇਹਦੀ ਵੀਡੀਓ ਵਾਇਰਲ ਹੋ ਰਹੀ ਆ, ਇਹ ਕਿਸੇ ਥਾਣੇ ਦੇ ਬਿਲਕੁਲ ਲਾਗੇ ਮਗਲੇ ਪਾਸੇ ਰਹਿੰਦੀ ਆ। ਕੀ ਲੱਗਦਾ ਵੀ ਉੱਥੇ ਲਾਗੇ ਹਜੇ ਤੱਕ ਕਾਰਵਾਈ ਨਹੀਂ? ਉਹਨੂੰ ਬੁਲਾ ਕੇ ਉਹਨੂੰ ਪੁੱਛਣਾ ਚਾਹੀਦਾ, ਭਾਈ ਇਹ ਵੀਡੀਓ ਬਣਾਈ ਆ, ਕਿਹਨੂੰ ਪੁੱਛ ਕੇ ਬਣਾਈ ਆ, ਕਿਉਂ ਸਾਰੀ ਇਸ ਤਰ੍ਹਾਂ ਦੀ ਗਲਤੀ ਕੀਤੀ ਹੈ?
ਦੇਖੋ ਜੀ, ਫਿਰ ਤਾਂ ਮੈਨੂੰ ਲੱਗ ਰਿਹਾ ਕਿ ਫਿਰ ਤਾਂ ਪ੍ਰਸ਼ਾਸਨ ਦੀ ਹੈ ਵਿੱਚ, ਠੀਕ ਹੈ ਨਾ, ਜਿੱਦਾਂ ਤੁਸੀਂ ਕਹਿ ਰਹੇ ਹੋ ਥਾਣੇ ਦੇ ਲਾਗੇ ਦੀ ਹੈ, ਇਹ ਤਾਂ ਫਿਰ ਪ੍ਰਸ਼ਾਸਨ ਨੂੰ ਪਤਾ ਹੋਏਗਾ ਤੇ ਇਸੇ ਕਾਰਨ ਅਸੀਂ ਕਹਿ ਰਹੇ ਹਾਂ ਪ੍ਰਸ਼ਾਸਨ ਨੇ ਅਗਰ ਪਰਚਾ ਕੀਤਾ ਠੀਕ ਹੈ, ਨਹੀਂ ਤੇ ਅਸੀਂ ਪਰਚਾ ਹਰ ਹਾਲ ਦੇ ਵਿੱਚ ਕਰਵਾਵਾਂਗੇ। ਇਹੋ ਜਿਹੇ ਕਈ ਸੂਤਰ ਅਸੀਂ ਕੀਤੇ ਨੇ ਤੇ ਅੱਗੋਂ ਆਉਣ ਵਾਲੇ ਟਾਈਮ 'ਚ ਵੀ ਸੂਤਰ ਕਰਾਂਗੇ ਇਹੋ ਜਿਹਿਆਂ ਨੂੰ।
ਪਰ ਕੀ ਲੱਗਦਾ ਨਹੀਂ ਜੇਕਰ ਸੂਤਰ ਕੀਤੇ ਹੁੰਦੇ ਤੇ ਮੈਨੂੰ ਲੱਗਦਾ ਇਸ ਤਰ੍ਹਾਂ ਦੀਆਂ ਅੱਗੇ ਵੀਡੀਓ ਨਹੀਂ ਪੈਂਦੀਆਂ। ਮੈਨੂੰ ਲੱਗਦਾ ਪਹਿਲੀ ਵੀਡੀਓ ਤੁਸੀਂ ਵੀ ਜਾਣਦੇ ਹਿੰਦੂ ਸਮਾਜ ਦੇ ਤੁਸੀਂ ਆਗੂ ਹੋ, ਮੈਨੂੰ ਲੱਗਦਾ ਅੱਜ ਦੀ ਇਸ ਤਰ੍ਹਾਂ ਦੀ ਵੀਡੀਓ ਆਉਂਦੀਆਂ ਨੇ। ਕਿ ਲੱਗਦਾ ਵੀ ਜੇਕਰ ਕਾਮ ਆ ਕੇ ਟੰਗਿਆਂ ਦਾ ਤੇ ਸ਼ਾਇਦ ਇਸ ਤਰ੍ਹਾਂ ਦੀ ਵੀਡੀਓ ਨਾ ਆਉਂਦੀਆਂ ਤੇ?
ਭਾਜੀ, ਇਹ ਗੱਲ ਇਹੋ ਹੀ ਹੈ ਕਿ ਅਸੀਂ ਬੜੇ ਸੂਤਰ ਕੀਤੇ ਨੇ, ਮੈਂ ਹੁਣ ਕਿਤੇ ਕਿਤੇ ਨਾਂ ਲਵਾਂ। ਤੁਸੀਂ ਇਸ ਤੋਂ ਪਹਿਲਾਂ ਵੀ ਅਸੀਂ ਕਾਫੀ ਪਰਚੇ ਕਰਾਏ ਨੇ। ਆ ਤੁਸੀਂ ਰਾਮਲੀਲਾ ਤੇ ਵੀ ਦੇਖਿਆ ਹੋਵੇਗਾ, ਰਾਮਲੀਲਾ ਨੂੰ ਵੀ ਇਹਨਾਂ ਨੇ ਜਿਹੜਾ ਕਿ ਉੱਥੇ ਵੀ ਇੱਕ ਮੰਚ ਹੋਰ ਹੀ ਬਣਾਤਾ, ਉਹਦੇ ਤੇ ਵੀ ਹਰ ਸਾਲ ਅਸੀਂ ਪਰਚੇ ਕਰਾਉਂਦੇ ਆ ਰਹੇ ਹਾਂ ਤੇ ਹੋਰ ਸਾਡੇ ਜਿਹੜੇ ਸੰਗਠਨ ਆ ਨਾਲ ਦੇ ਉਹ ਵੀ ਪਰਚੇ ਕਰਾ ਰਹੇ ਨੇ। ਤਾਂ ਹੁਣ ਤੁਸੀਂ ਕੀ ਉਹਦਾ ਨਾਲ ਹੀ ਦਾ ਜਲਦੀ ਹੀ ਦੇਖੋਗੇ ਇਹਦੇ ਤੇ ਵੀ ਪਰਚਾ ਹੋਏਗਾ, ਕੋਈ ਮਾਫੀਨਾਮਾ ਨਹੀਂ, ਕੁਛ ਨਹੀਂ ਹੋਏਗਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਹੋਰ ਵੀ ਆਗੂ ਸਾਡੇ ਨਾਲ ਹੈ। ਕਿਸ ਤਰ੍ਹਾਂ ਦੇਖਦੇ ਹੋ ਅੱਜ ਸਮਾਜ ਇਕੱਠਾ ਹੋਇਆ ਵਾ, ਅੱਜ ਹਿੰਦੂ ਸਮਾਜ ਵਿੱਚ ਰੋਸ ਪਾਇਆ ਜਾ ਰਿਹਾ, ਗੁੱਸਾ ਪਾਇਆ ਜਾ ਰਿਹਾ ਉਸ ਬੀਬੀ ਨੂੰ ਲੈ ਕੇ, ਕੀ ਕਹਿਣਾ ਚਾਹੋਗੇ?
ਜੀ, ਇਹ ਮੇਰਾ ਨਾਮ ਸਨੀ ਸਹੋਤਾ ਜੀ, ਮੈਂ ਨਮੋ ਨਮੋ ਮੋਰਚੇ ਦਾ ਪੰਜਾਬ ਯੂਥ ਪ੍ਰਧਾਨ ਆ। ਕਿ ਜਿੱਦਾਂ ਕਿ ਅਸੀਂ ਵੀਡੀਓ ਵੇਖੀ ਆ ਜਾਂ ਵੀਡੀਓ ਵਾਇਰਲ ਹੋਈ ਆ, ਇਹਦੇ ਵਿੱਚ ਪ੍ਰਸ਼ਾਸਨ ਦੀ ਵੀ ਨਾਕਾਮੀ ਕਹੀ ਜਾਂਦੀ, ਮੈਨੇਜਮੈਂਟ ਦੀ ਵੀ ਨਾਕਾਮੀ ਰਹੀ ਹੈ, ਕਿਉਂਕਿ ਇੱਕ ਪੰਡਤ ਦੇ ਸਾਹਮਣੇ ਉਹ ਵੀਡੀਓ ਬਣਾ ਰਹੀ ਹੈ, ਪੰਡਤ ਨੂੰ ਪਤਾ ਨਹੀਂ ਲੱਗਾ ਜਾਂ ਪੰਡ ਮੰਦਰਾਂ ਦੇ ਵਿੱਚ ਕੈਮਰੇ ਲੱਗੇ ਆ, ਕੈਮਰੇ ਲੱਗੇ ਆ, ਉਹਨਾਂ ਨੂੰ ਮੈਨੇਜਮੈਂਟ ਦੀ ਵੀ ਇੱਥੋਂ ਤੱਕ ਕੀ ਗਲਤੀ ਮੰਨ ਸਕਦੇ ਹਾਂ ਆਪਾਂ?
ਬਸ ਦੇਖਿਆ ਨਹੀਂ ਇਹ ਜ- ਜਿਵੇਂ ਵੱਡੀ ਵੱਡਾ ਗਲਤੀ ਕਹਿ ਸਕਦੇ ਆ, ਵੱਡੀ ਨਲਾਇਕੀ ਕਹਿ ਸਕਦੇ ਆ। ਪੰਡਤ ਪਿੱਛੇ ਹੱਸ ਰਿਹਾ ਤੇ ਉਹ ਬੀਬੀ ਤੁਸੀਂ ਦੇਖੀ ਆ, ਬੀਬੀ ਅਧਖੜ ਉਮਰ ਦੀ ਬੀਬੀ ਆ, ਕਿਸ ਤਰ੍ਹਾਂ ਠੁਮਕੇ ਲਾ ਰਹੀ ਆ, ਕਿਸ ਤਰ੍ਹਾਂ ਆਪਣਾ ਜਿਹੜਾ ਸਾੜੀ ਦਾ ਪੱਲੂ ਠੀਕ ਕਰ ਰਹੀ ਆ। ਤੇ ਇਹ ਵੀ ਸੁਣਨ ਚ ਆਇਆ ਕਹਿੰਦੇ ਬੀਬੀ ਨੇ ਪੈਰਾਂ ਵਿੱਚ ਚੱਪਲਾਂ ਤੱਕ ਪਾਈਆਂ ਹੋਈਆਂ ਨੇ।
ਦੇਖੋ ਜੀ, ਇਸ ਬੀਬੀ ਨੂੰ ਆਪਾਂ ਚਵਲ ਕਵਾਂਗੇ। ਜਿਹੜੇ ਸਾਡੇ ਹਿੰਦੂ ਸਮਾਜ ਦਾ ਧਰਮ ਦਾ ਸਤਿਕਾਰ ਨਹੀਂ ਕਰਦੇ, ਉਹਨੂੰ ਆਪਾਂ ਚਵਲ ਕਵਾਂਗੇ। ਔਰ ਬਹੁਤ ਜਲਦ ਅਸੀਂ, ਜਿਵੇਂ ਕਿ ਸਾਡੇ ਦੱਤਾ ਸਾਹਿਬ ਨੇ ਬੋਲਿਆ ਕਿ ਅਸੀਂ ਬਹੁਤ ਜਲਦ ਇੱਥੇ ਕਾਰਵਾਈ ਕਰਾਵਾਂਗੇ ਔਰ ਅਸੀਂ ਜਲਦ ਹੀ ਸੀਪੀ ਸਾਹਿਬ ਨੂੰ, ਕਮਿਸ਼ਨਰ ਜਲੰਧਰ ਨੂੰ ਮੰਗ ਪੱਤਰ ਦੇਵਾਂਗੇ ਜੀ। ਬਹੁਤ ਜਲਦੀ ਕਾਰਵਾਈ ਕਰਾਵਾਂਗੇ ਜੀ ਇਹਨਾਂ ਤੇ।
ਕੀ ਲੱਗਦਾ ਨਹੀਂ ਜਿਹੜੇ ਇਸ ਤਰ੍ਹਾਂ ਦੀ ਗਲਤੀਆਂ ਕਰਦੇ ਨੇ, ਕਿ ਲੱਗਦਾ ਅਸੀਂ ਦੇਖਿਆ ਮਾਫੀਨਾਮਾ ਬੜਾ ਦਿੱਤਾ ਜਾਂਦਾ ਵਾ, ਉਹਨਾਂ ਨੂੰ ਮਾਫੀ ਦਿੱਤੀ ਜਾਂਦੀ ਆ, ਅੱਗੇ ਤੋਂ ਨਹੀਂ ਗਲਤੀ ਕਰਨੀ, ਇਸ ਤਰ੍ਹਾਂ ਦੀਆਂ ਵੀਡੀਓ ਅਸੀਂ ਦੇਖਿਆ ਮਾਮਲੇ ਸਾਹਮਣੇ ਆਉਂਦੀਆਂ ਨੇ। ਕੀ ਲੱਗਦਾ ਕਿ ਗਲਤੀ ਗੁੰਜਾਇਸ਼ ਹੈਗੀ ਆ, ਇਹਨੂੰ ਕਿਸੇ ਤਰ੍ਹਾਂ ਦੀ ਮਾਫੀ ਦਿੱਤੀ ਜਾਊਗੀ?
ਸਰ, ਇੱਕ ਤੇ ਗੱਲ ਬਹੁਤ ਤੁਹਾਡੇ ਬਹੁਤ ਵਧੀਆ ਕੀਤੀ ਆ ਕਿ ਮਾਫੀ, ਪਹਿਲਾਂ ਤੇ ਆਪਾਂ ਇਹ ਗਲਤੀਆਂ ਕਰ ਲੈਂਦੇ, ਉਸ ਤੋਂ ਬਾਅਦ ਆਪਾਂ ਮਾਫੀ ਮੰਗਦੇ। ਮਾਫੀ ਦੇਣ ਵਾਲੇ ਆਪਾਂ ਗਲਤ ਆ, ਇੱਥੇ ਕੜੀ ਤੋਂ ਕੜੀ ਸਜ਼ਾ ਹੋਣੀ ਚਾਹੀਦੀ ਆ। ਤੇ ਮੈਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦਾ, ਜਿਹੜਾ ਇਹੋ ਜਿਹੀ ਕੋਈ ਹਰਕਤ ਕਰਦਾ ਉਹ 'ਤੇ ਸਖਤ ਤੋਂ ਸਖਤ ਕਾਰਵਾਈ ਕਰੇ, ਤਾਂ ਜੋ ਆਉਣ ਵਾਲਾ ਸਮਾਂ ਜਾਂ ਆਉਣ ਵਾਲਾ ਕੋਈ ਟਾਈਮ ਦੁਕਾਨ ਤੋਂ ਇਹੋ ਜਿਹੀ ਗਲਤੀ ਨਾ ਕਰ ਸਕੇ।
ਕੀ ਲੱਗਦਾ ਜੇਕਰ ਪੁਲਿਸ ਜਲੰਧਰ ਦੀ ਕਾਰਵਾਈ ਨਹੀਂ ਕਰਦੀ, ਤੁਸੀਂ ਕੋਈ ਸੰਘਰਸ਼ ਕਰੋਗੇ, ਕੋਈ ਉੱਥੇ ਜਲੰਧਰ ਜਾ ਕੇ ਪੀਏਪੀ ਚੌਂਕ 'ਚ ਰੋਸ ਪ੍ਰਦਰਸ਼ਨ ਕਰੋਗੇ? ਕੀ ਲੱਗਦਾ ਇਸ ਤਰ੍ਹਾਂ ਦੇ ਕੋਈ ਹੋਊਗਾ?
ਬਿਲਕੁਲ ਸਰ, ਅਸੀਂ ਸਾਰੇ ਸੰਗਠਨਾਂ ਨਾਲ ਗੱਲਬਾਤ ਕਰਕੇ ਕਰਾਂਗੇ ਔਰ ਇਸ ਬੀਬੀ ਤੇ ਕੜੀ ਤੋਂ ਕੜੀ ਕਾਰਵਾਈ ਦੀ ਮੰਗ ਕਰਾਂਗੇ ਜੀ ਪ੍ਰਸ਼ਾਸਨ ਤੋਂ।
ਪਰ ਮੈਨੂੰ ਇਸ ਵੀ ਹਜੇ ਤੱਕ ਕਿਉਂ ਢਿੱਲੀ ਕਿਉਂ ਕਾਰਜਕਾਰੀ ਹੋਈ ਆ? ਅਸੀਂ ਦੇਖਿਆ ਜਿਵੇਂ ਸੋਸ਼ਲ ਮੀਡੀਆ ਵੀਡੀਓ ਵਾਇਰਲ ਹੋਈ ਆ, ਉਹ ਬੀਬੀ ਕਹਿੰਦੇ ਜਿਹੜੀ ਚੰਗੀ ਪਛਾਣੀ ਜਾਂਦੀ ਆ, ਅੱਗੇ ਵੀ ਇਨਫਲੂਐਂਸਰ ਹੈਗੀ ਆ, ਵੀਡੀਓ ਕਾਫੀ ਬਣਾਉਂਦੀ ਆ, ਉਹਦੀ ਝੱਟ ਪਛਾਣ ਹੋਣੀ ਚਾਹੀਦੀ ਆ, ਪਰ ਹਜੇ ਤੱਕ ਕਿਉਂ ਹਜੇ ਤੱਕ ਕਿਸੇ ਪੁਲਿਸ ਅਧਿਕਾਰੀ ਦਾ ਬਿਆਨ ਤੱਕ ਨਹੀਂ ਹੈ ਸਾਹਮਣੇ ਆਇਆ ਹੈ?
ਦੇਖੋ ਜੀ, ਮੈਂ ਤਾਂ ਤੁਹਾਨੂੰ ਪਹਿਲਾਂ ਇਹੋ ਗੱਲ ਕਹੀ ਹੈ ਕਿ ਨਲਾਇਕੀ ਪ੍ਰਸ਼ਾਸਨ ਦੀ ਹੈ। ਤੁਸੀਂ ਜਿੱਦਾਂ ਕਹਿ ਰਹੇ ਹੋ ਜਾਂ ਵੀਡੀਓ ਦੇ ਵਿੱਚ ਕਹਿ ਰਹੇ ਕਿ ਨਾਲ ਥਾਣਾ, ਅੱਜ ਤੱਕ ਜੇ ਮੰਨ ਲਓ ਕੰਪਲੇਂਟ ਦਿੱਤੀ ਆ ਤੇ ਇਹ ਪ੍ਰਸ਼ਾਸਨ ਦੀ ਨਾਕਾਮੀ ਆ, ਇਹਨਾਂ ਨੂੰ ਮੈਂ ਨਲਾਇਕੀ ਕਵਾਂਗਾ ਇਹਨਾਂ ਦੀ। ਤੇ ਅਸੀਂ ਬਹੁਤ ਜਲਦ ਸੰਗਠਨਾਂ ਨਾਲ ਗੱਲਬਾਤ ਕਰਦੇ, ਅਸੀਂ ਮਾਨਯੋਗ ਆਪਣੇ ਧਨਪ੍ਰੀਤ ਕੌਰ ਆਈਪੀਐਸ ਉਹਨਾਂ ਨੂੰ ਮੰਗ ਪੱਤਰ ਦੇਵਾਂਗੇ ਕਿ ਇਹ ਬੀਬੀ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਕੀ ਲੱਗਦਾ ਨਹੀਂ ਇਹ ਵੀ ਹਿੰਦੂ ਸਮਾਜ ਜਿਵੇਂ ਕਹਿੰਦੇ ਵੀ ਬੜਾ ਸੌਫਟ ਜਿਹਾ ਵਾ, ਹਰ ਕਿਸੇ ਨੂੰ ਮਾਫੀ ਦੇ ਦਿੰਦਾ ਵਾ, ਦਿਲ ਦਰਿਆ ਵਾ, ਪਰ ਲੋਕ ਨਜਾਇਜ਼ ਫਾਇਦਾ ਚੁੱਕਦੇ ਨੇ ਉਸ ਮਾਫੀਨਾਮਾ ਦਾ। ਕੀ ਲੱਗਦਾ ਵੀ ਅੱਗੇ ਤੋਂ ਕੋਈ ਵੀ ਇਸ ਤਰ੍ਹਾਂ ਕਰਦਾ ਵੱਡੀ ਕਾਰਵਾਈ ਹੁੰਦੇ ਉਹਨਾਂ ਤੇ ਬਣੂਗੀ ਹੁਣ?
ਸਰ ਦੇਖੋ, ਮੈਂ ਤੇ ਤੁਹਾਡੇ ਮਾਧਿਅਮ ਰਾਹੀਂ ਇਹੋ ਹੀ ਆਪਣੇ ਹਿੰਦੂ ਸਮਾਜ ਦੇ ਵੀਰਾਂ ਨੂੰ ਇਹੋ ਕਹਿਣਾ ਚਾਹੁੰਦਾ ਆ ਕਿ ਆਪਾਂ ਦਰਿਆ ਦਿਲ ਨਾ ਕਰੀਏ, ਕਿਉਂਕਿ ਸਾਡੀ ਆਪਾਂ ਮਾਫੀ ਦੇ ਦਿੰਦੇ ਆ, ਸਾਡੀ ਮਾਫੀ ਦਾ ਫਾਇਦਾ ਉਠਾ ਲੈਂਦੇ ਆ ਕਿ ਯਾਰ ਇਹਨਾਂ ਨੇ ਕੀ ਕੀਤਾ, ਕਿ ਗਾਂਹ ਕੀ ਕਰ ਲੈਣਗੇ ਜੀ।
ਜਿੱਦਾਂ ਪਾਕਿਸਤਾਨ ਵਿੱਚ।
ਹਾਂਜੀ,
ਤੇ ਇਸ ਕਰਕੇ ਮੈਂ ਹਿੰਦੂ ਵੀਰਾਂ ਨੂੰ ਵੀ ਇਹ ਗੱਲ ਕਵਾਂਗਾ ਕਿ ਜੇ ਕੋਈ ਇਹੋ ਜਿਹੀ ਗਲਤੀ ਕਰਦਾ, ਉਹਨੂੰ ਮਾਫੀ ਨਾ ਦਿੱਤੀ ਜਾਵੇ, ਉਹ 'ਤੇ ਕਾਰਵਾਈ ਦੀ ਮੰਗ ਕੀਤੀ ਜਾਵੇ।
ਕੀ ਲੱਗਦਾ ਤੁਸੀਂ ਹੁਣ ਜਿਹੜੇ ਸੰਗਠਨ ਆ ਇਕੱਠੇ ਹੋ ਕੇ ਇੱਕ ਮੀਟਿੰਗ ਕਰੋਗੇ ਹੋਰ ਆਪਣੇ ਅ, ਅਹੁਦੇਦਾਰਾਂ ਨਾਲ, ਹਿੰਦੂ ਸਮਾਜ ਦੇ ਨਾਲ, ਕਿਉਂਕਿ ਕਾਫੀ ਉਹਨਾਂ ਦੇ ਮਨਾਂ 'ਚ ਠੇਸ ਪਹੁੰਚੀ ਹੈ, ਖਾਸ ਕਰਕੇ ਜਦੋਂ ਦੀ ਵੀਡੀਓ ਵਾਇਰਲ ਹੋਈ ਆ। ਜਦੋਂ ਪਹਿਲੀ ਵੀਡੀਓ ਦੇਖੀ ਸੀ ਤੁਹਾਡੇ ਮਨ ਤੇ ਕੀ ਬੀਤੀ ਸੀ ਵੀ ਯਾਰ ਇਹ ਸਾਡੇ ਹਿੰਦੂ ਸਮਾਜ ਮੰਦਰ ਸੀ, ਲੋਕਾਂ ਦੇ ਆਸਥਾ ਬਣੀ ਆ, ਲੋਕੀ ਇੱਥੇ ਆ ਕੇ ਮੱਥਾ ਟੇਕਦੇ ਨੇ, ਆਸਥਾ ਪੂਰੀ ਕਰਦੇ ਨੇ, ਰੱਬ ਕੋਲ ਆਸ਼ੀਰਵਾਦ ਲੈਂਦੇ ਨੇ, ਪਰ ਇਸ ਤਰ੍ਹਾਂ ਦੀਆਂ ਬੀਬੀਆਂ ਆ ਕੇ ਜਿਹੜੀਆਂ ਵੀਡੀਓ ਬਣਾ ਕੇ ਚੱਲ ਜਾਂਦੀਆਂ ਨੇ, ਉਹਦੇ ਖਿਲਾਫ ਕੀ ਕਾਰਵਾਈ? ਮਨ ਕਿੰਨਾ ਕੁ ਦੁਖੀ ਹੋਇਆ ਸੀ ਵੀਡੀਓ ਦੇਖ ਕੇ?
ਬਹੁਤ ਸਰ ਮਨ ਦੁਖੀ ਹੋਇਆ ਕਿ ਵੇਖੋ, ਇੱਕ ਬੰਨੋਂ ਆਪਾਂ ਮੰਦਰ, ਗੁਰਦੁਆਰੇ, ਮਸਜਿਦਾਂ ਦੇ ਵਿੱਚ ਜਾਂਦੇ ਹਾਂ ਸਰਬੱਤ ਦੀ ਅਰਦਾਸ ਕਰਨ ਲਈ, ਤੇ ਲੇਕਿਨ ਆਹ ਜਿਹੜੀਆਂ ਚਵਲ ਬੀਬੀਆਂ ਵੇਖੋ, ਮੇਰੀ ਇਹ ਲੈਂਗੁਏਜ ਇਹ ਨਹੀਂ ਹੈਗੀ, ਅਸੀਂ ਧੀਆਂ ਭੈਣਾਂ ਮਾਵਾਂ ਦਾ ਸਤਿਕਾਰ ਕਰਦੇ ਹਾਂ, ਪਰ ਜੇ ਕੋਈ ਸਾਡੇ ਧਰਮ ਨੂੰ ਇੱਦਾਂ ਜਾ ਕੇ ਮੰਦਰਾਂ ਦੇ ਵਿੱਚ ਜਾ ਕੇ ਠੇਸ ਪਹੁੰਚਾਏਗਾ, ਅਸੀਂ ਕਦੇ ਬਰਦਾਸ਼ਤ ਨਹੀਂ ਕਰਾਂਗੇ। ਅਸਾਂ ਬਹੁਤ ਮਨ ਦੁਖੀ ਹੁੰਦਾ ਸਾਡਾ।
ਠੀਕ ਹੈ ਭਾਈ, ਤੁਸੀਂ ਕੁਝ ਕਹਿਣਾ ਚਾਹੋਗੇ ਜਾਂਦੇ ਵਾਰੀ, ਅ, ਕੀ ਅਪੀਲ ਕੋਈ ਕਾਰਵਾਈ ਦੀ ਜਾਂ ਉਹਨਾਂ ਨੂੰ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਹੋ ਜਾਂ ਉਸ ਬੀਬੀ ਨੂੰ ਕੀ ਕਹਿਣਾ ਚਾਹੋਗੇ ਕੋਈ ਜਾਂਦਾ?
ਬਿਲਕੁਲ ਜੀ, ਅਸੀਂ ਇਹੋ ਹੀ ਵਾਰਨਿੰਗ ਦੇਣਾ ਚਾਹੁੰਦੇ ਹਾਂ ਚਾਹੁੰਦੇ ਹਾਂ ਕਿ ਜਿੱਦਾਂ ਦੇਖੋ, ਅਸੀਂ ਹਿੰਦੂ ਦੀ ਗੱਲ ਕਰ ਰਹੇ ਹਾਂ ਕਿ ਹਿੰਦੂ ਮਾਫ ਕਰਦਾ। ਸਾਡੇ ਕਾਫੀ ਜਿਹੜੇ ਲੀਡਰ ਹੈ, ਹਿੰਦੂ ਲੀਡਰ ਹੈ, ਉਹਨਾਂ ਨੇ ਪਾਕਿਸਤਾਨ ਨੂੰ ਵੀ ਕਈ ਵਾਰੀ ਮਾਫ ਕੀਤਾ। ਤੇ ਮਗਰ ਇਹ ਵੀ ਯਾਦ ਰੱਖਣਾ ਚਾਹੀਦਾ ਹੈ ਕਿ ਜਿਹੜੀ ਸਰਜੀਕਲ ਸਟ੍ਰਾਈਕ ਸੀ, ਉਹ ਵੀ ਇਹਨਾਂ ਵੱਲੋਂ ਹੀ ਹੋਈ ਸੀ, ਹਿੰਦੁਸਤਾਨ ਵੱਲੋਂ ਹੀ। ਤੇ ਇਹੋ ਹੀ ਹੈ, ਅਗਰ ਅਸੀਂ ਮਾਫ ਕਰਨਾ ਜਾਣਦੇ ਹਾਂ ਤੇ ਅਸੀਂ ਸਜ਼ਾ ਦੇਣੀ ਵੀ ਜਾਣਦੇ ਹਾਂ।
ਠੀਕ ਹੈ, ਬਹੁਤ ਧੰਨਵਾਦ। ਬਿਲਕੁਲ ਤੁਸੀਂ ਦੇਖਿਆ ਹਿੰਦੂ ਸਮਾਜ ਵਿੱਚ ਕਾਫੀ ਨਾਰਾਜ਼ਗੀ ਆ ਉਸ ਵੀਡੀਓ ਲੈ ਕੇ ਅਤੇ ਉਸ ਬੀਬੀ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕਰ ਰਹੇ ਨੇ ਵੀ ਜਿੰਨਾ ਚਿਰ ਖਾਕ ਜਲੰਧਰ ਪੁਲਿਸ ਨੂੰ ਉਹਨਾਂ ਨੇ ਅਪੀਲ ਕੀਤੀ ਆ ਵੀ ਜੇਕਰ ਜਲਦ ਤੋਂ ਜਲਦ ਉਸ ਬੀਬੀ ਦੇ ਖਿਲਾਫ ਸਖਤ ਕਾਰਵਾਈ ਨਹੀਂ ਹੋਊਗੀ ਤੇ ਵੱਡਾ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾਊਗਾ ਪੀਏਪੀ ਚੌਂਕ ਵਿੱਚ। ਹੁਣ ਦੇਖਣਾ ਹੋਵੇਗਾ ਕਦੋਂ ਤੱਕ ਜਿਹੜੀ ਕਾਰਵਾਈ ਹੁੰਦੀ ਆ ਅਤੇ ਇਸ ਬੀਬੀ ਨੂੰ ਕਦੋਂ ਸਜ਼ਾ ਮਿਲਦੀ ਆ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, R P D twenty four channel ਲਈ ਅੰਮ੍ਰਿਤਸਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।